ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਠੀਕ ਹੋਵੋਗੇ। ਤੇ ਲਓ ਜੀ, ਸੂਟ ਪਾ ਲਿਆ ਆਪਾਂ ਅੱਜ ਨਵਾਂ, ਤੇ ਹੁਣ ਆਪਾਂ ਚੱਲੇ ਆਂ, ਆਪਣੀ ਨਾ ਰਿਸ਼ਤੇਦਾਰੀ ਆ ਇੱਥੇ, ਤੇ ਫਰੀਦਕੋਟ ਹੀ ਰਿਸ਼ਤੇਦਾਰਾਂ ਦੇ ਘਰੇ ਚੱਲੇ ਆਂ, ਕਿਉਂਕਿ ਉਹਨਾਂ ਦੇ ਨਾ ਉੱਤਾ ਹੋਇਆ ਤੇ ਅੱਜ ਉਹਨਾਂ ਦੇ ਸ਼ਰੀਂਹ ਬੰਨਣਾ, ਨਿੰਮ ਬੰਨਣਾ ਕਹਿ ਦਿੰਦੇ ਆ ਕਿ ਸ਼ਰੀਂਹ ਬੰਨਣਾ ਕਹਿ ਦਿੰਦੇ ਆ। ਸੋ ਅੱਜ ਆਪਾਂ ਉੱਥੇ ਚੱਲੇ ਆ, ਬੀਬੀ ਤੇ ਮੈਂ। ਫਿਰ ਜਾਈਏ ਤੇ ਆ ਕੇ ਗੱਲ ਕਰਦੀ ਹਾਂ ਤੁਹਾਡੇ ਨਾਲ, ਫਿਰ ਮੈਂ ਕੋਈ ਵਧੀਆ ਜੀ ਗੱਲ ਕਰਦੇ ਹਾਂ ਤੁਹਾਡੇ ਨਾਲ।
ਲਓ ਜੀ, ਆਪਾਂ ਜਾ ਆਏ ਆ, ਸਾਰੇ ਕਈ ਸਾਰੇ ਕੰਮ ਵੀ ਕਰ ਆਏ ਆ, ਤੇ ਆਪਾਂ ਜਿੱਥੇ ਗਏ ਸੀਗੇ ਸ਼ਰੀਂਹ ਬੰਨਣ ਵਾਸਤੇ ਹਨਾ, ਸ਼ਰੀਂਹ ਬਣਾਇਆ ਆਏ ਆ। ਸ਼ਰੀਂਹ ਕਹਿ ਲਓ, ਮੈਂ ਪਹਿਲਾਂ ਵੀ ਦੱਸਿਆ, ਕਈ ਨਿੰਮ ਕਹਿ ਲੈਂਦੇ ਨੇ ਹਨਾ, ਕਈ ਸਿਹਰੇ ਬੰਨਣਾ ਵੀ ਕਹਿ ਦਿੰਦੇ ਨੇ। ਸੋ ਸਾਡੇ ਵੱਲ ਸ਼ਰੀਂਹ ਬੰਨਣਾ ਕਹਿੰਦੇ ਨੇ, ਤੇ ਉਹ ਆਪਾਂ ਕਰਿਆ ਆਏ ਰਸਮ ਹਨਾ। ਸਾਡੇ ਜਾਂਦਿਆਂ ਨੂੰ ਵੈਸੇ ਸ਼ਰੀਂਹ ਬੰਨ ਚੁੱਕੇ ਸੀਗੇ, ਚਲੋ ਕੋਈ ਗੱਲ ਨਹੀਂ, ਫਿਰ ਵੀ ਪੰਜ ਸੱਤ ਮਿੰਟ ਹੀ ਲੇਟ ਸੀਗੇ। ਖਾ ਪੀ ਕੇ ਤਾਂ ਅਸੀਂ ਆ ਹੀ ਗਏ ਆ, ਮਿਲ ਮਿਲਾ ਕੇ ਆ ਗਏ ਆ, ਸਾਰਿਆਂ ਨੂੰ ਵਧਾਈਆਂ ਦੇ ਆਏ ਆ ਹਨਾ। ਤੇ ਉਸ ਤੋਂ ਬਾਅਦ ਆਪਣੇ ਕੰਮ ਕਈ ਸੀਗੇ ਕਰਨ ਵਾਲੇ, ਤੁਹਾਨੂੰ ਪਤਾ ਹੀ ਹੈ ਮੇਰੇ ਰੂਟੀਨ ਦੇ ਕੰਮ। ਪਾਰਸਲ ਸੀਗੇ, ਡਾਕਖਾਨੇ ਗਈ, ਉਸ ਤੋਂ ਬਾਅਦ ਡਾਇਰ ਦੇ ਗਈ। ਉਸ ਤੋਂ ਬਾਅਦ ਆਉਂਦੇ ਆਉਂਦੇ ਨਾ ਫਿਰ ਮੈਨੂੰ ਯਾਦ ਆ ਗਿਆ, ਕਿਉਂਕਿ ਡਾਕਟਰ ਦੇ ਕੋਲ ਦੀ ਲੰਘਣਾ ਸੀਗਾ ਬੀਬੀ ਨੂੰ, ਮੈਂ ਕਿਹਾ ਚੱਲ ਆਪਾਂ ਅੱਜ ਤੇਰੇ ਦੰਦ ਵੀ ਦਿਖਾਈ ਚੱਲੀਏ। ਚਲੋ ਗਏ, ਲੱਕੀਲੀ ਸਾਨੂੰ ਡਾਕਟਰ ਸਾਹਿਬ ਵੀ ਮਿਲ ਗਏ ਤੇ ਉਹਨਾਂ ਨੇ ਬੀਬੀ ਦੇ ਦੰਦਾਂ ਦੀ ਵੀ ਸੈਟਿੰਗ ਕਰੀ। ਸੈਟਿੰਗ ਹੁੰਦੀ ਆ ਬਸ ਇਹਦੀ ਥੋੜੀ ਜੀ ਹਨਾ, ਸੈਟਿੰਗ ਕਰੀ ਤੇ ਉਹਨਾਂ ਨੇ ਇੱਕ ਆਇੰਟਮੈਂਟ ਦਿੱਤੀ ਹੈ ਲਾਉਣ ਵਾਸਤੇ। ਤੇ ਚਲੋ ਉਹ ਕਹਿੰਦੇ ਵੀ ਜਦੋਂ ਵੀ ਫੇਰ ਤੁਹਾਨੂੰ ਪ੍ਰੋਬਲਮ ਆਉਂਦੀ ਆ, ਹੌਲੀ ਹੌਲੀ ਸੈਟਿੰਗ ਹੁੰਦੀ ਹੁੰਦੀ ਹੈ, ਦੰਦਾਂ ਦਾ ਕੰਮ ਹੀ ਇਹੋ ਜਿਹਾ ਹੁੰਦਾ, ਥੋੜਾ ਟਾਈਮ ਲੱਗ ਜਾਂਦਾ ਇਹਨੂੰ। ਜਿਵੇਂ ਹੀ ਤੁਹਾਨੂੰ ਪ੍ਰੋਬਲਮ ਆਉਂਦੀ ਹੈ ਦੋ ਚਾਰ ਦਿਨਾਂ ਬਾਅਦ ਜਦੋਂ ਵੀ ਆਉਂਦੀ ਹੈ, ਇਗਨੋਰ ਨਾ ਕਰਿਓ, ਵੀ ਸਾਡੇ ਕੋਲੇ ਜ਼ਰੂਰ ਆਇਓ। ਚਲੋ ਕੋਈ ਚੱਕਰ ਨਹੀਂ ਹੈਗਾ ਜੀ, ਮੈਂ ਲੈ ਜਾ ਕਰੂੰਗੀ ਬੀਬੀ ਨੂੰ, ਸੈਟਿੰਗ ਆਉਣੀ ਜ਼ਰੂਰੀ ਆ, ਖਾਣਾ ਖੂਣਾ ਖਾਧਾ ਜਾਵੇ ਸਹੀ ਹਨਾ। ਤੇ ਦੂਜਾ ਹੈਗਾ ਜੀ, ਅੱਜ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਬਹੁਤ ਵੱਡੀ ਖੁਸ਼ਖਬਰੀ ਹੈ ਜਿਹੜੀ ਮੈਂ ਅੱਜ ਤੁਹਾਨੂੰ ਦੇਣ ਲੱਗੀ ਹਾਂ। ਮੇਰੇ ਲਈ ਤਾਂ ਬਹੁਤ ਵੱਡੀ ਖੁਸ਼ਖਬਰੀ ਹੈ ਤੇ ਤੁਹਾਡੇ ਲਈ ਵੀ ਬਹੁਤ ਵੱਡੀ ਹੋਊਗੀ ਇਹ ਖੁਸ਼ਖਬਰੀ, ਕਿਉਂਕਿ ਸਾਰਾ ਕੁਝ ਹੈ ਜਿਹੜਾ ਉਹ ਤੁਹਾਡੇ ਕਰਕੇ ਹੀ ਸੰਭਵ ਹੋ ਸਕਿਆ। ਅੱਜ ਆਪਣੇ ਸਬਸਕ੍ਰਾਈਬਰ ਜਿਹੜੇ, ਬੀਬੀ ਵੀ ਖੜੀ ਦੇਖੀ ਜਾਂਦੀ ਆ ਵੀ ਹੁਣੇ ਕੀ ਕਹੂਗੀ ਕੀ ਕਹੂਗੀ, ਵੀ ਬੋਲ ਹੀ ਨਹੀਂ ਰਹੀ, ਅੱਗੇ ਕਹਿ ਹੀ ਨਹੀਂ ਰਹੀ। ਤੇ ਅੱਜ ਆਪਣੇ ਤੁਹਾਡੀ ਸਪੋਰਟ ਦੇ ਨਾਲ ਦੋਨੋਂ ਚੈਨਲਾਂ ਤੇ ਦਸ ਕੇ ਹੋ ਗਏ ਨੇ। ਦਸ ਹਜ਼ਾਰ ਮੇਰੇ ਸੰਧੂ ਫੈਮਿਲੀ ਵਾਲੇ ਚੈਨਲ ਤੇ ਹੋ ਗਏ, ਦਸ ਹਜ਼ਾਰ ਤੋਂ ਬਲਕਿ ਉੱਪਰ ਹੀ ਹੋ ਗਏ। ਹੁਣ ਜਦੋਂ ਮੈਂ ਵੀਡੀਓ ਬਣਾ ਰਹੀ ਸੀਗੀ ਉਦੋਂ ਤਾਂ ਦਸ ਹਜ਼ਾਰ ਦੋ ਸੌ ਕੁਛ ਹੋ ਗਏ ਸੀਗੇ। ਤੇ ਇਸੇ ਤਰ੍ਹਾਂ ਹੀ ਆਪਣੇ ਫਸਟ ਚੁਆਇਸ ਚੈਨਲ ਤੇ ਵੀ ਦਸ ਕੇ ਹੋ ਗਏ ਨੇ ਜੀ। ਠੀਕ ਹੈ ਜੀ। ਸੋ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਜੇ ਇਹ ਹੋ ਪਾਇਆ ਤਾਂ ਇਹ ਤੁਹਾਡੀ ਸਪੋਰਟ ਨਾਲ ਹੀ ਹੋ ਪਾਇਆ। ਤੁਸੀਂ ਆਪਣੀ ਭੈਣ ਨੂੰ, ਕਿਸੇ ਦੀ ਮੈਂ ਛੋਟੀ ਭੈਣ, ਕਿਸੇ ਦੀ ਮੈਂ ਵੱਡੀ ਭੈਣ, ਕਿਸੇ ਦੀ ਮੈਂ ਬੇਟੀ ਹੈ ਨਾ, ਤੇ ਕਈ ਮੇਰੇ ਬੱਚੇ, ਤੇ ਕਿਸੇ ਦੀ ਮੈਂ ਆਂਟੀ। ਸੋ ਤੁਸੀਂ ਸਾਰਿਆਂ ਨੇ ਮੈਨੂੰ ਬਹੁਤ ਜ਼ਿਆਦਾ ਸਪੋਰਟ ਕੀਤਾ। ਤੇ ਅੱਜ ਇੱਕ ਭੈਣ ਮਿਲੀ ਜਿਹੜੀ, ਦੇਖੋ ਮੈਂ ਇੱਥੇ ਫਰੀਦਕੋਟ ਤੁਹਾਨੂੰ ਕਿਹਾ ਸੀ ਕਿ ਮੈਂ ਤਾਂ ਕਿਸੇ ਨੂੰ ਜਾਣਦੀ ਨਹੀਂ ਆ ਜ਼ਿਆਦਾ, ਹਨਾ, ਤੇ ਹੌਲੀ ਹੌਲੀ ਚਲੋ ਆਪਾਂ ਵਿਚਰਨ ਲੱਗ ਜਾਂਦੇ ਹਾਂ, ਜਿੱਥੇ ਰਹਿਣ ਲੱਗ ਜਾਂਦੇ ਹਾਂ ਜਾਣਨ ਵੀ ਲੱਗ ਜਾਂਦੇ ਹਾਂ। ਤੇ ਅੱਜ ਇੱਕ ਭੈਣ ਮਿਲੀ ਮੈਨੂੰ, ਮੇਰੀ ਸਬਸਕ੍ਰਾਈਬਰ, ਉੱਥੇ ਜਿੱਥੇ ਅਸੀਂ ਗਏ ਸੀਗੇ ਸ਼੍ਰੀ ਮੰਨਣ ਵਾਸਤੇ, ਤੇ ਉੱਥੇ ਮੈਨੂੰ ਮੇਰੀ ਸਬਸਕ੍ਰਾਈਬਰ ਮਿਲੀ ਤੇ ਉਹ ਕਹਿੰਦੀ ਵੀ ਮੈਂ ਤੁਹਾਨੂੰ ਦੇਖਿਆ, ਕਹਿੰਦੀ ਮੈਂ ਕਿਹਾ ਮੈਂ ਤਾਂ ਭੈਣ ਨੂੰ ਜ਼ਰੂਰ ਮਿਲਣਾ। ਤੇ ਉਹ ਫਿਰ ਆ ਕੇ ਸਾਨੂੰ ਮਿਲ ਕੇ ਗਏ, ਗੱਲਾਂ ਬਾਤਾਂ ਕਰਕੇ ਗਏ। ਬੜਾ ਹੀ ਵਧੀਆ ਫੀਲ ਹੁੰਦਾ, ਬਹੁਤ ਚੰਗਾ ਫੀਲ ਹੁੰਦਾ ਜੀ। ਇਹ ਤੁਹਾਡਾ ਪਿਆਰ ਹੈ ਬਸ, ਜਿਹਦੇ ਕਰਕੇ ਮੈਂ ਉੱਡੀ ਫਿਰਦੀ ਰਹਿੰਦੀ ਹਾਂ ਬਿਨਾਂ ਖੰਭਾਂ ਤੋਂ। ਮੈਂ ਬਿਨਾਂ ਖੰਭਾਂ ਤੋਂ ਉੱਡਦੀ ਰਹਿੰਦੀ ਹਾਂ ਸਾਰਾ ਦਿਨ ਤੁਹਾਡੇ ਕਰਕੇ। ਸੋ ਇਹ ਪਿਆਰ ਤੇ ਸਪੋਰਟ ਆਪਣੀ ਇਸ ਤਰ੍ਹਾਂ ਹੀ ਬਣਾਈ ਰੱਖਿਓ, ਆਪਣੀ ਭੈਣ ਦੇ ਨਾਲ ਸਪੋਰਟ ਬਣਾਈ ਰੱਖਿਓ, ਆਪਣੀ ਬੇਟੀ ਦੇ ਸਿਰ ਤੇ ਇਸ ਤਰ੍ਹਾਂ ਹੀ ਹੱਥ ਰੱਖਿਓ, ਤਾਂ ਕਿ ਮੈਂ ਆਪਣੀ ਜ਼ਿੰਦਗੀ ਹੈ ਜਿਹੜੀ ਇਹ ਤੁਹਾਡੇ ਸਾਥ ਦੇ ਨਾਲ, ਤੁਹਾਡੀ ਸਪੋਰਟ ਦੇ ਨਾਲ, ਤੁਹਾਡੇ ਪਿਆਰ ਦੇ ਨਾਲ ਆਸਾਨੀ ਨਾਲ ਅੱਗੇ ਲੈ ਕੇ ਜਾ ਸਕਾਂ। ਠੀਕ ਹੈ ਜੀ। ਬਾਕੀ ਮੇਰੀ ਸਟੋਰੀ ਸਾਰਿਆਂ ਨੂੰ ਪਤਾ ਹੀ ਹੈਗੀ ਹੈ। ਸੋ ਇਹ ਸਾਰਾ ਕੁਝ ਜੇ ਸੰਭਵ ਹੋ ਰਿਹਾ ਹੈ, ਜੇ ਮੈਂ ਆਪਣੀ ਲਾਈਫ ਈਜ਼ੀਲੀ ਲੰਘਾ ਰਹੀ ਹਾਂ, ਤਾਂ ਉਹ ਸਾਰੇ ਤੁਹਾਡੇ ਸਾਥ ਕਰਕੇ ਹੀ ਲੰਘਾ ਰਹੀ ਹਾਂ। ਸੋ ਪ੍ਰਮਾਤਮਾ ਕਰੇ ਤੁਸੀਂ ਸਾਰੇ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ, ਤੰਦਰੁਸਤ ਰਹੋ, ਤੁਹਾਡੇ ਬੱਚੇ, ਤੁਹਾਡੀ ਫੈਮਿਲੀ, ਤੁਹਾਡਾ ਸਾਰਾ ਪਰਿਵਾਰ ਹੈ ਜਿਹੜਾ ਉਹ ਤੰਦਰੁਸਤ ਰਹੇ। ਤੇ ਮੇਰੇ ਨਾਲ ਕੰਟੈਕਟ ਆ ਜਿਹੜਾ ਉਹ ਬਣਾ ਕੇ ਰੱਖਿਓ। ਬਹੁਤ ਸਾਰੀਆਂ ਭੈਣਾਂ ਗੱਲਬਾਤ ਕਰਦੀਆਂ ਰਹਿੰਦੀਆਂ ਨੇ, ਮੈਨੂੰ ਬਹੁਤ ਵਧੀਆ ਫੀਲ ਹੁੰਦਾ ਹੈ। ਜਿਵੇਂ ਬਲਜਿੰਦਰ ਭੈਣ ਦਾ ਕੱਲ ਕੈਨੇਡਾ ਤੋਂ ਫੋਨ ਆਇਆ, ਉਹ ਕਹਿੰਦੇ ਮੈਂ ਕਈ ਦਿਨਾਂ ਤੋਂ ਟਰਾਈ ਕਰ ਰਹੀ ਸੀ। ਵਿਚਾਰੇ ਡੇਲੀ ਕਮੈਂਟ ਕਰਦੇ ਨੇ, ਡੇਲੀ ਕਮੈਂਟ ਕਰਦੇ ਨੇ, ਬਹੁਤ ਜ਼ਿਆਦਾ ਸਪੋਰਟ ਕਰਦੇ ਨੇ। ਹੋਰ ਵੀ ਬਹੁਤ ਸਾਰੀਆਂ ਭੈਣਾਂ ਨੇ ਹਨਾ, ਤੇ ਜਿਹੜੀਆਂ ਇੰਨੀ ਸਪੋਰਟ ਕਰਦੀਆਂ ਨੇ। ਤੁਸੀਂ ਮੇਰੇ ਹਾਊਸ ਟੂਰ ਵਾਲੇ ਵਲੌਗ ਨੂੰ ਵੀ ਬਹੁਤ ਜ਼ਿਆਦਾ ਪਿਆਰ ਦਿੱਤਾ, ਵੈਸੇ ਤਾਂ ਤੁਸੀਂ ਹਰ ਵਲੌਗ ਨੂੰ ਵੀ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ। ਤੇ ਸੋ ਜਿੰਨਾ ਕੁ ਆਪਾਂ ਕਰ ਸਕਦੇ ਹਾਂ ਓਨਾ ਕੁ ਆਪਾਂ ਕੀਤਾ, ਦਿਖਾਇਆ ਹਨਾ। ਸੋ ਤੁਹਾਡਾ ਸਾਰਿਆਂ ਦਾ ਜੀ ਫਿਰ ਤੋਂ ਬਹੁਤ ਬਹੁਤ ਧੰਨਵਾਦ। ਤੇ ਚਾਹ ਬਣ ਰਹੀ ਆ ਆਪਣੀ, ਮਠਿਆਈ ਆਪਣੇ ਕੋਲ ਹੈਗੀ ਹੈ, ਲੱਡੂ ਆਪਾਂ ਨੂੰ ਮਾਮਾ ਜੀ ਉਹਨਾਂ ਨੇ ਦਿੱਤੇ ਨੇ, ਜਿਨ੍ਹਾਂ ਦੇ ਘਰ ਆਪਾਂ ਗਏ ਸੀਗੇ ਉਹ ਆਪਣੇ ਮਾਮਾ ਜੀ ਨੇ, ਤੇ ਉਹਨਾਂ ਦੇ ਘਰੋਂ ਆਪਾਂ ਮਠਿਆਈ ਲੈ ਕੇ ਆਏ ਆ। ਤੇ ਹੁਣ ਆਪਾਂ ਚਾਹ ਪੀਵਾਂਗੇ, ਇੰਜੋਏ ਕਰਾਂਗੇ, ਤੇ ਤੁਸੀਂ ਵੀ ਸਾਡੇ ਨਾਲ ਇੰਜੋਏ ਕਰਿਓ। ਤੁਸੀਂ ਵੀ ਮਠਿਆਈਆਂ ਜ਼ਰੂਰ ਲੈ ਕੇ ਆਓ ਤੇ ਮੈਨੂੰ ਸੋਹਣੀਆਂ ਸੋਹਣੀਆਂ ਫੋਟੋ ਪਾਓ ਕਿ ਅਸੀਂ ਵੀ ਮਠਿਆਈ ਖਾਈ, ਸੈਲੀਬ੍ਰੇਟ ਕਰੋ। ਠੀਕ ਹੈ, ਮੈਂ ਤੁਹਾਡੀ ਭੈਣ ਆ ਤੇ ਤੁਸੀਂ ਆਪਣੀ ਭੈਣ ਦੀ ਜੋ ਵੀ ਖੁਸ਼ੀ ਹੁੰਦੀ ਆ ਉਹਦੇ ਵਿੱਚ ਜ਼ਰੂਰ ਪਾਰਟਿਸਿਪੇਟ ਕਰੋ। ਚਲੋ ਠੀਕ ਹੈ ਜੀ, ਚਾਹ ਪੀਂਦੇ ਹਾਂ ਹੁਣ, ਆ ਜਾਣ ਦਿਓ, ਸੰਦੀਪ ਨੇ ਚਾਹ ਰੱਖੀ ਹੋਈ ਆ, ਫਿਰ ਮਿਲਦੇ ਹਾਂ ਦੁਬਾਰਾ ਤੋਂ ਆਪਾਂ।
ਮੈਂ ਤਾਂ ਗਲਾਸ ਪਾ ਕੇ
ਲਓ ਜੀ, ਸੈਲੀਬ੍ਰੇਸ਼ਨ, ਆਪਣੀ ਸੈਲੀਬ੍ਰੇਸ਼ਨ। ਤੇ
ਹੋਰ ਅੱਜ ਤਾਂ ਸਾਨੂੰ ਬਹੁਤ ਖੁਸ਼ੀ ਹੈ। ਹਾਂ, ਮਿਰਚੀ ਦੇ ਨੰਬਰ ਬਹੁਤ ਆ ਗਏ।
ਤੇਰੇ ਨੰਬ ਮੇਰੇ ਤੇਰੀ ਧੀ ਦੇ ਨੰਬਰ ਤੇਰੀਆਂ ਦੂਜੀਆਂ ਧੀਆਂ ਕਰਕੇ ਆਏ ਨੇ।
ਆਹੋ, ਹੋਰ ਹੋਰ ਦੂਜੀਆਂ ਧੀਆਂ ਕਰਕੇ ਆਏ ਆ।
ਬਹੁਤ ਜ਼ਿਆਦਾ ਸਪੋਰਟ ਰਹੀ ਜੀ ਤੁਹਾਡੀ, ਬਹੁਤ ਸਪੋਰਟ ਕਰਦੇ ਹੋ ਤੁਸੀਂ, ਇੰਨਾ ਕੁ ਪਿਆਰ ਮਿਲਦਾ, ਇੰਨਾ ਭੈਣਾਂ ਦਾ ਪਿਆਰ ਮਿਲਦਾ, ਇੰਨੇ ਫੋਨ, ਇੰਨੇ ਦੁੱਖ ਸੁੱਖ, ਹਾਂ ਬਹੁਤ ਦੁੱਖ ਸੁੱਖ ਕਰਦੀਆਂ ਨੇ ਵਿਚਾਰੀਆਂ, ਬਹੁਤ ਦੁੱਖ ਸੁੱਖ ਕਰਦੀਆਂ ਨੇ।
ਹੂੰ ਪਿਆ ਪਿਆਰੀਆਂ ਪਿਆਰੀਆਂ ਬੱਚੀਆਂ ਬਹੁਤ ਕਰਦੀਆਂ ਸੱਚੀ।
ਤੇ ਬਸ ਮੈਂ ਤਾਂ ਧੰਨ ਧੰਨ ਹੀ ਹੋ ਗਈ ਤੁਹਾਡੇ ਵਰਗੀਆਂ ਭੈਣਾਂ ਨੂੰ ਮਿਲ ਕੇ, ਮੈਂ ਤਾਂ ਧੰਨ ਧੰਨ ਹੀ ਹੋ ਗਈ।
ਹਾਂ, ਸੱਚੀ।
ਇੰਨਾ ਮੇਰਾ ਜੀ ਕਰਦਾ ਵੀ ਮੈਂ ਤੁਹਾਨੂੰ ਸਾਰੀਆਂ ਨੂੰ ਕਿਸੇ ਦਿਨ ਇਕੱਠੀਆਂ ਮਿਲੀਏ ਆਪਾਂ।
ਹਾਂ
ਮੇਰਾ ਐਂ ਜੀ ਕਰਦਾ ਹੁੰਦਾ ਵੀ ਕਦੇ ਸਾਰੀਆਂ ਮੈਨੂੰ ਇੱਕ ਥਾਂ ਇਕੱਠੀਆਂ ਮਿਲ ਜਾਣ ਤੇ ਇੰਨੀਆਂ ਖੂਬ ਸਾਰੀਆਂ ਗੱਲਾਂ ਕਰੀਏ ਆਪਾਂ।
ਹਾਂ।
ਸੋ ਲਓ ਜੀ, ਅੱਜ ਆਪਾਂ ਆਪਣੀ ਸੈਲੀਬ੍ਰੇਸ਼ਨ, ਤੁਸੀਂ ਵੀ ਖਾਓ ਮਠਿਆਈ, ਗੁਲਾਬ ਜਾਮਣ ਐਂਡ
ਲੱਡੂ।
ਲੱਡੂ, ਰੰਗ ਬਰੰਗੇ ਲੱਡੂ, ਤੇ ਚਾਹ ਪੀਂਦੇ ਆ, ਮਠਿਆਈ ਖਾਂਦੇ ਆ। ਤੁਸੀਂ ਵੀ ਖਾਓ, ਜ਼ਰੂਰ ਲੈ ਕੇ ਆਇਓ। ਹੁਣ ਇੱਥੋਂ ਤਾਂ ਮੈਂ ਤੁਹਾਨੂੰ ਭੇਜ ਨਹੀਂ ਸਕਦੀ ਹੈਗੀ ਆਨਲਾਈਨ, ਹਨਾ, ਜੇ ਭੇਜ ਸਕਦੀ ਹੁੰਦੀ ਭੇਜ ਦਿੰਦੀ।
ਖੁਸ਼ੀ ਚ।
ਖੁਸ਼ੀ ਚ। ਤੇ
ਖੁਸ਼ੀ ਮਨਾਇਓ।
ਬਸ ਆਪਾਂ ਚਾਹ ਪੀਂਦੇ ਆ, ਫਿਰ ਆਪਾਂ ਕੋਈ ਗੱਲਬਾਤ ਕਰਦੇ ਆ। ਠੀਕ ਹੈ ਜੀ। ਲੈ ਬੀਬੀ, ਸੈਲੀਬ੍ਰੇਸ਼ਨ ਸੈਲੀਬ੍ਰੇਸ਼ਨ,
ਮੈਂ ਚੱਲ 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 ਪਰ ਤੂੰ ਪਰ।
Thank you. ਲੈ ਮੈਂ ਖਵਾ ਦਾਂ।
ਨਹੀਂ, ਬਸ ਚੱਲ, ਬਸ ਠੀਕ ਹੈ।
ਚਲੋ ਠੀਕ ਹੈ ਜੀ, thank you so much. ਚਾਹ ਪੀ ਲਈਏ, ਫਿਰ ਆਪਾਂ ਸੋਹਣੀਆਂ ਜਿਹੀਆਂ ਗੱਲਾਂ ਕਰਦੇ ਆ। ਅੱਜ ਸੋਹਣੀਆਂ ਸੋਹਣੀਆਂ ਗੱਲਾਂ ਕਰਾਂਗੇ। ਇੱਕ ਬੜਾ ਵਧੀਆ ਕਮੈਂਟ ਆਇਆ ਸੀਗਾ ਕੱਲ ਮੈਨੂੰ ਹੋਮ ਟੂਰ,
ਉਹ ਦੱਸਾਂਗੇ।
ਸ਼ਾਇਦ ਤੁਸੀਂ ਵੀ ਪੜਿਆ ਹੋਵੇ। ਹੋਮ ਟੂਰ ਵਾਲੇ ਵਲੌਗ ਤੇ ਨਾ ਇੱਕ ਇੰਨਾ ਘੈਂਟ ਕਮੈਂਟ ਆਇਆ, ਮੈਂ ਤਾਂ ਹੱਸ ਹੱਸ ਕੇ ਦੂਰੀ ਹੋ ਗਈ। ਤੇ ਮੈਂ ਚਾਹ ਪੀ ਲਾਂ, ਫਿਰ ਮੈਂ ਤੁਹਾਡੇ ਨਾਲ ਉਹ ਸ਼ੇਅਰ ਕਰਦੀ ਆ ਤੇ ਮੈਨੂੰ ਲੱਗਦਾ ਤੁਹਾਨੂੰ ਵੀ ਬਹੁਤ ਜ਼ਿਆਦਾ ਹਾਸਾ ਆਊਗਾ। ਲਓ ਜੀ, ਅੱਜ ਆਪਾਂ ਇਹ ਵਾਲਾ ਸੂਟ ਪਾਇਆ ਸੀਗਾ, ਜਾਰਜਟ ਲਾਈਨਿੰਗ ਦੇ ਵਿੱਚ ਆਪਾਂ ਤੁਹਾਨੂੰ ਸੂਟ ਦਿੱਤੇ ਸੀਗੇ। ਤੇ ਇਹ ਵਾਲਾ ਸੂਟ ਦੇਖੋ, ਕਾਫੀ ਜ਼ਿਆਦਾ ਸੋਹਣਾ ਸੂਟ ਹੈ ਇਹ। ਤੇ ਅੱਜ ਆਪਾਂ ਤੁਹਾਨੂੰ ਵੀਡੀਓ ਵੀ ਦੇਵਾਂਗੇ ਜਾਰਜਟ ਲਾਈਨਿੰਗ ਦੇ ਸੂਟਾਂ ਦੀ। ਬਹੁਤ ਸੋਹਣਾ ਸੂਟ ਹੈ, ਕਾਫੀ ਜ਼ਿਆਦਾ ਕੰਫਰਟੇਬਲ ਹੈ। ਔਰ ਮੈਂ ਤੁਹਾਨੂੰ ਨਾ ਸ਼ੀਸ਼ੇ 'ਚ ਦਿਖਾਉਣੀ ਆ, ਇੱਥੇ ਪੂਰਾ ਤੁਹਾਨੂੰ ਦਿਖ ਵੀ ਨਹੀਂ ਰਿਹਾ ਹੈਗਾ। ਆਪਾਂ ਬਾਹਰ ਚੱਲਦੇ ਹਾਂ। ਲਓ ਜੀ, ਹੁਣ ਤੁਸੀਂ ਦੇਖ ਸਕਦੇ ਹੋ ਕਿੰਨਾ ਖੂਬਸੂਰਤ ਲੱਗਦਾ ਇਹ ਸੂਟ। ਪਰ ਇਹਨੂੰ ਮੈਂ ਜੇ ਸ਼ੀਸ਼ੇ 'ਚ ਦਿਖਾਵਾਂ, ਸ਼ੀਸ਼ੇ 'ਚ ਹੀ ਦੇਖ ਰਹੇ ਹੋ ਸੱਚ, ਸੌਰੀ। ਲਓ ਜੀ, ਕਾਫੀ ਜ਼ਿਆਦਾ ਸੋਹਣਾ ਸੂਟ ਲੱਗਦਾ ਇਹ, ਤੇ ਪ੍ਰਿੰਟ ਕਾਫੀ ਜ਼ਿਆਦਾ ਅੱਛਾ ਹੈ ਤੇ ਸੂਟ ਦੀ ਨਾ ਫਿਟਿੰਗ ਵੀ ਬਹੁਤ ਵਧੀਆ ਆਉਂਦੀ ਹੈ ਇਹਦੀ। ਇਹ ਵਾਲਾ ਕੱਪੜਾ ਹੀ ਇਹੋ ਜਿਹਾ ਹੁੰਦਾ ਕਿ ਇਹਦੀ ਨਾ ਫਿਟਿੰਗ ਹੈ ਜਿਹੜੀ, ਸਟਿਚਿੰਗ ਫਿਟਿੰਗ ਇਹਦੀ ਕਾਫੀ ਅੱਛੀ ਆਉਂਦੀ ਹੈ, ਤੇ ਕਿਉਂਕਿ ਇਹ ਨਾਲ ਜੇ ਲੱਗਵਾਂ ਕੱਪੜਾ ਹੁੰਦਾ ਹੈ ਤੇ ਇੱਕ ਇਹ ਚੁੱਭਵਾਂ ਬਿਲਕੁਲ ਨਹੀਂ ਹੈਗਾ, ਬਹੁਤ ਜ਼ਿਆਦਾ ਸੌਫਟ ਹੈਗਾ। ਤੇ ਆਹ ਦੇਖੋ, ਜਿਵੇਂ ਟੈਬੀ ਲਾਈਨਿੰਗ ਨਹੀਂ ਹੁੰਦਾ, ਆਹ ਦੇਖੋ ਤੁਹਾਨੂੰ ਲਾਈਨਾਂ ਦਿਖਦੀਆਂ ਹੋਣਗੀਆਂ, ਜਿਵੇਂ ਟੈਬੀ ਲਾਈਨਿੰਗ ਹੁੰਦਾ ਉਸ ਤਰ੍ਹਾਂ ਦਾ ਹੀ ਇਹ ਜਾਰਜਟ ਲਾਈਨਿੰਗ ਹੈ। ਇਹਨੂੰ ਕੋਈ ਟੈਬੀ ਲਾਈਨਿੰਗ ਵੀ ਬੋਲ ਦਿੰਦੇ ਆ, ਪਰ ਹੈਗਾ ਇਹ ਜਾਰਜਟ ਲਾਈਨਿੰਗ ਦੇ ਵਿੱਚ ਤੇ ਬਹੁਤ ਸੌਫਟ ਹੈ। ਤੇ ਅੱਜ ਆਪਾਂ ਗਏ ਸੀਗੇ ਸ਼ਰੀਂਹ ਬਣਾਉਣ, ਇਸ ਕਰਕੇ ਮੈਂ ਨਵਾਂ ਸੂਟ ਪਾ ਕੇ ਗਈ ਸੀ। ਔਰ ਦੂਸਰੀ ਖੁਸ਼ਖਬਰੀ ਸੀਗੀ ਕਿ ਅੱਜ ਆਪਣੇ ਦਸ ਕੇ ਹੋਏ ਸੀਗੇ ਇਸ ਕਰਕੇ। ਲਓ ਜੀ, ਹੁਣ ਆਪਾਂ ਵਲੌਗ ਬਣਾ ਕੱਪੜਿਆਂ ਵਾਲੀ ਵੀਡੀਓ ਬਣਾਉਣ ਚੱਲੇ ਸੀਗੇ ਉੱਪਰ, ਤੇ ਮੈਂ ਕਿਹਾ ਚੱਲ ਮੈਂ ਪਹਿਲਾਂ ਆਪਣਾ ਸੂਟ ਦਿਖਾ ਦਾਂ ਭੈਣਾਂ ਨੂੰ। ਚਲੋ ਬਈ ਉੱਪਰ ਚੱਲਦੇ ਆਂ, ਤੇ ਕੈਮਰਾਮੈਨ ਆ ਰਿਹਾ ਮੇਰੇ ਨਾਲ। ਤੇ ਤੁਸੀਂ ਕਹਿੰਦੇ ਹੁੰਦੇ ਆ ਬੀਬੀ ਸਾਡੀ ਬੈਸਟ ਕੈਮਰਾਮੈਨ, ਬਿਲਕੁਲ ਹੀ ਬੀਬੀ ਬੈਸਟ ਕੈਮਰਾਮੈਨ ਹੈ ਤੇ ਬਹੁਤ ਵਧੀਆ ਕੰਮ ਚੱਲ ਰਿਹਾ। ਬੀਬੀ ਤੋਂ ਬਿਨਾਂ ਆਪਣਾ ਕੋਈ ਵੀ ਕੰਮ ਆ ਜਿਹੜਾ ਪੋਸੀਬਲ ਨਹੀਂ ਹੈਗਾ। ਸੋ ਜੇ ਬੀਬੀ ਨਾ ਹੋਵੇ ਤੇ ਆਪਣਾ ਬੁਟੀਕ ਦਾ ਕੰਮ ਵੀ ਨਾ, ਵੀਡੀਓ ਵੀ ਨਾ ਬਣ ਸਕੇ ਮੇਰੇ ਤੋਂ। ਹੈਂ ਕਿਹੜਾ? ਹਾਂ ਹਾਂ, ਇਹ ਸੰਦੀਪ ਲਿਆ ਦੂਗੀ। ਸੰਦੀਪ, ਆ ਲਫਾਫਾ ਲਿਆਈ ਚੱਕ ਕੇ ਨੀਚੋਂ, ਭੈਣ ਬਣ ਕੇ ਫੜਾ ਜਾ। ਲਓ ਜੀ, ਮੈਂ ਤੁਹਾਨੂੰ ਦਿਖਾ ਨਹੀਂ ਸਕਦੀ ਮੇਰੇ ਖਲਾਰੇ, ਜੇ ਕਹੋ ਤਾਂ ਦਿਖਾ ਦਿੰਨੀ ਆ। ਹੈਂ ਲਓ ਜੀ, ਦੇਖੋ ਮੇਰੇ ਕਿੰਨੇ ਖਲਾਰੇ ਪਏ ਨੇ। ਆਹ ਦੇਖੋ, ਢੇਰਾ ਢੇਰਾ, ਜਿਹਦੀ ਸੈਟਿੰਗ ਕਰਨੀ ਆ ਮੈਂ, ਬਹੁਤ ਜ਼ਿਆਦਾ ਕੰਮ ਹੈ। ਲਓ, ਇਹਨਾਂ ਦੀ ਸੈਟਿੰਗ ਕਰਦੇ ਆ ਤੇ ਫਿਰ ਆਪਾਂ ਨਵਾਂ ਬਹੁਤ ਸਾਰਾ ਸਟਾਕ ਲੈ ਕੇ ਆਂਦਾ, ਫਿਰ ਆਪਾਂ ਉਹਨਾਂ ਦੀਆਂ ਵੀ ਵੀਡੀਓਜ਼ ਅੱਜ ਸ਼ੂਟ ਕਰਦੇ ਆ। ਹਾਂ ਬਈ, ਆ ਗਿਆ ਸਮਾਨ?
ਆ ਗਿਆ।
ਰੱਖ ਦੇ ਇੱਥੇ ਹੀ ਰੱਖ ਦੇ ਕੇਰਾਂ ਤਾਂ।
ਇੱਥੇ ਰੱਖਣੀ।
ਲਾ ਲਾ, ਇੱਥੇ ਤਾਂ ਮੈਂ ਖੜੂੰਗੀ। ਕਿਆ ਜਾਂਦੀ ਆ।
ਚਲੋ ਠੀਕ ਹੈ, thank you. ਲਓ ਜੀ, ਹੁਣ ਆਪਾਂ ਆਪਣਾ ਵਲੌਗ ਹੈ ਜਿਹੜਾ ਉਹ ਕੰਪਲੀਟ ਕਰਦੇ ਹਾਂ ਤੇ ਥੋੜੀ ਦੇਰ ਰੈਸਟ ਕਰਕੇ ਹੁਣ ਆਪਾਂ ਸ਼ੁਰੂ ਕਰਦੇ ਹਾਂ। ਤੇ ਇੱਕ ਨਾ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਮੈਂ ਤੁਹਾਨੂੰ ਅਹ ਤੁਹਾਡੇ ਨਾਲ ਗੱਲ ਸ਼ੇਅਰ ਕਰੂੰਗੀ ਕਿ ਮੈਨੂੰ ਕਿਹੜਾ ਕਮੈਂਟ ਆਇਆ ਸੀ। ਉਹ ਕਮੈਂਟ ਤਾਂ ਮੈਂ ਬੋਲ ਤਾਂ ਨਹੀਂ ਸਕਦੀ ਹੈਗੀ, ਕਮੈਂਟ ਮੈਂ ਉਹਦੇ ਤੇ ਹੁਣ ਤੁਹਾਨੂੰ ਸ਼ੋਅ ਕਰ ਦਿੰਨੀ ਆ ਕਿ ਕਿਹੜਾ ਕਮੈਂਟ ਆਇਆ ਸੀ। ਤੇ ਮੈਨੂੰ ਨਾ ਤੁਹਾਨੂੰ ਸ਼ੋਅ ਹੋ ਗਿਆ ਹੋਣਾ ਹੈ ਨਾ, ਤੁਸੀਂ ਪੜ੍ਹ ਲਿਆ ਹੋਣਾ ਸਾਰਿਆਂ ਨੇ। ਤੇ ਮੈਨੂੰ ਵੈਸੇ ਨਾ ਪੜ੍ਹ ਕੇ ਹਾਸਾ ਬਹੁਤ ਆਇਆ ਹਨਾ। ਮੈਨੂੰ ਲੱਗਦਾ ਅਗਲੇ ਨੇ ਵੀ ਵੈਸੇ ਹੀ ਜਾਂ ਤਾਂ ਅਗਲੇ ਨੂੰ ਖਿੱਝ ਆਈ ਕਿ ਤੁਸੀਂ ਪੂਰਾ ਤਾਂ ਦਿਖਾਇਆ ਨਹੀਂ ਹੈਗਾ ਆਪਣਾ ਘਰ ਹਨਾ, ਹੋਮ ਟੂਰ ਕਰਵਾ ਰਹੇ ਹੋ ਤੇ ਪਰ ਕੰਪਲੀਟ ਨਹੀਂ ਕਰਵਾਇਆ ਹਨਾ, ਸ਼ਾਇਦ ਇਸ ਕਰਕੇ ਇਰੀਟੇਟ ਹੋ ਕੇ ਉਹਨਾਂ ਨੇ ਇਹ ਵਾਲਾ ਕਮੈਂਟ ਹੈ ਜਿਹੜਾ ਉਹ ਪਾਇਆ ਹੋਣਾ, ਤੇ ਜਾਂ ਵੈਸੇ ਹੀ ਵੈਸੇ ਹੀ ਪਤਾ ਹੋਊਗਾ, ਕੁਝ ਕਹਿ ਨਹੀਂ ਸਕਦੀ। ਪਰ ਮੈਨੂੰ ਹਾਸਾ ਬਹੁਤ ਆਇਆ ਸੀਗਾ ਪੜ੍ਹ ਕੇ, ਤੇ ਸ਼ਾਇਦ ਤੁਹਾਨੂੰ ਵੀ ਇਸ ਤਰ੍ਹਾਂ ਲੱਗੂਗਾ ਹਨਾ। ਤੇ ਚਲੋ ਜੀ, ਉਹ ਤਾਂ ਅਗਲੇ ਦੀ ਮਰਜ਼ੀ ਆ। ਬਾਕੀ ਸਾਰਿਆਂ ਨੇ ਲਾਈਕ ਕੀਤਾ ਵਲੌਗ ਨੂੰ ਹਨਾ, ਤੁਸੀਂ ਕਾਫੀ ਜ਼ਿਆਦਾ ਲਾਈਕ ਕੀਤਾ। ਤੇ ਹੁਣੇ ਹੁਣੇ ਮੈਨੂੰ ਨਾ ਇੱਕ ਭੈਣ, ਚਰਨਜੀਤ ਭੈਣ ਨੇ, ਮੰਗਵਾਲ ਤੋਂ ਨੇ ਉਹ, ਤੇ ਰਹਿੰਦੇ ਹੈਗੇ ਨੇ ਆਸਟ੍ਰੇਲੀਆ, ਉਹਨਾਂ ਦਾ ਫੋਨ ਆਇਆ, ਕਾਫੀ ਦੇਰ ਗੱਲਾਂ ਕਰਦੇ ਰਹੇ। ਕਹਿੰਦੇ ਇਸ ਤਰ੍ਹਾਂ ਕਰਕੇ ਮੈਂ ਤੁਹਾਡੇ ਵਲੌਗ ਬਹੁਤ ਲਾਈਕ ਕਰਦੀ ਹਾਂ, ਗੱਲਾਂ ਬਾਤਾਂ ਸੁਣਦੀ ਰਹਿੰਦੀ ਹਾਂ। ਤੇ ਮੈਨੂੰ ਕਹਿੰਦੇ ਪਤਾ ਨਹੀਂ ਲੱਗਦਾ ਵੀ ਮੈਂ ਕੰਨਾਂ ਨਾਲ ਲਾ ਕੇ ਤੇ ਗੱਲਾਂ ਸੁਣਦੀ ਰਹਿੰਦੀ ਹਾਂ ਤੇ ਕਦੋਂ ਮੈਨੂੰ ਨੀਂਦ ਆ ਜਾਂਦੀ ਹੈ ਤੇ ਮੇਰਾ ਫੋਨ ਕਦੋਂ ਆਪਣੇ ਆਪ ਬੰਦ ਹੁੰਦਾ ਜਾਂ ਨਹੀਂ ਹੁੰਦਾ। ਤੇ ਇੱਕ ਹੁਣ ਇੱਕ ਸਟੂਡੈਂਟ, ਆਦੇਸ਼ ਦੇ ਪਾਪਾ ਦੀ ਸਟੂਡੈਂਟ ਹੈ ਕੁੜੀ, ਉਹਨਾਂ ਨੇ ਅੱਗੇ ਵੀ ਕਮੈਂਟ ਵੀ ਕੀਤਾ ਸੀ ਕਿਰਨ ਸਿੱਧੂ ਦੀ ਆਈਡੀ ਤੋਂ, ਔਰ ਮੈਨੂੰ ਪਤਾ ਨਹੀਂ ਸੀ ਲੱਗਿਆ ਕਿ ਉਹ ਬੁਆਏ ਹੈ ਜਾਂ ਗਰਲ ਹੈ, ਤੇ ਆਪਾਂ ਉਹਨਾਂ ਦਾ ਕਮੈਂਟ ਦਾ ਜਵਾਬ ਜ਼ਰੂਰ ਦਿੱਤਾ ਸੀਗਾ। ਤੋਂ ਅੱਜ ਮੈਨੂੰ ਪਤਾ ਲੱਗਿਆ ਕਿ ਉਹਨਾਂ ਨੇ ਮਤਲਬ ਕਿ ਮੈਨੂੰ ਕਾਲ ਕੀਤੀ ਤੇ ਉਹ ਇੱਕ ਲੜਕੀ ਹੈ ਤੇ ਬੜੀਆਂ ਸੋਹਣੀਆਂ ਗੱਲਾਂ ਕੀਤੀਆਂ ਆਦੇਸ਼ ਦੇ ਪਾਪਾ ਦੀਆਂ, ਬਹੁਤ ਸਾਰੀਆਂ ਯਾਦਾਂ ਮੇਰੇ ਨਾਲ ਉਹਨਾਂ ਨੇ ਸ਼ੇਅਰ ਕੀਤੀਆਂ ਕਿ ਉਹ ਕਿਸ ਤਰ੍ਹਾਂ ਦੇ ਟੀਚਰ ਸੀਗੇ, ਕਿੱਦਾਂ ਸਾਨੂੰ ਪੜ੍ਹਾਉਂਦੇ ਸੀਗੇ, ਹਨਾ। ਮੈਨੂੰ ਬਹੁਤ ਚੰਗਾ ਲੱਗਦਾ ਜਦੋਂ ਕੋਈ ਉਹਨਾਂ ਦੀ ਗੱਲ ਮੇਰੇ ਨਾਲ ਕਰਦਾ ਹੈ, ਹਨਾ, ਜਿਹੜਾ ਉਹਨਾਂ ਨੂੰ ਜਾਣਦਾ ਹੈ ਤੇ ਫਿਰ ਉਹ ਮੇਰੇ ਨਾਲ ਉਹਨਾਂ ਦੀ ਗੱਲ ਸ਼ੇਅਰ ਕਰਦਾ ਤੇ ਮੈਨੂੰ ਬਹੁਤ ਵਧੀਆ ਫੀਲ ਹੁੰਦਾ ਹੈ। ਸੋ ਮੈਨੂੰ ਬਹੁਤ ਚੰਗਾ ਲੱਗਿਆ, ਹਨਾ। ਤੇ ਲਓ ਜੀ ਹੁਣ ਅੱਗੇ ਹੈਗਾ, ਦੀਦੀ ਤੁਹਾਡੀਆਂ ਗੱਲਾਂ ਬਹੁਤ ਦਿਲਚਸਪ ਨੇ, ਤੁਹਾਡੀਆਂ ਗੱਲਾਂ ਸੁਣ ਕੇ ਦੁੱਖ ਥੋੜਾ ਘੱਟ ਜਾਂਦਾ, ਸਾਡਾ ਨਾਮ ਜ਼ਰੂਰ ਬੋਲ ਦਿਆ ਕਰੋ ਤਾਂ ਕਿ ਸਾਨੂੰ ਫੀਲ ਹੁੰਦਾ ਕਿ ਅਸੀਂ ਤੁਹਾਡੇ ਮਾਈਂਡ ਵਿੱਚ ਹਾਂ। ਤੁਸੀਂ ਤਾਂ ਜੀ ਸਾਰੇ ਮੇਰੇ ਮਾਈਂਡ 'ਚ ਨਹੀਂ, ਮੇਰੇ ਦਿਲ 'ਚੋਂ, ਸਾਰੀਆਂ ਭੈਣਾਂ ਮੇਰੇ ਦਿਲ 'ਚ ਨੇ। ਲਖਵੀਰ ਕੌਰ ਸੰਧੂ, ਲਖਵੀਰ ਕੌਰ ਸੰਧੂ ਭੈਣ ਹੈ, ਕਹਿੰਦੇ ਸਾਡਾ ਨਾਮ ਬੋਲ ਦਿਆ ਕਰੋ, ਸਾਨੂੰ ਪਤਾ ਲੱਗੇ ਕਿ ਅਸੀਂ ਤੁਹਾਡੇ ਮਾਈਂਡ 'ਚ ਹੈ। ਲਖਵੀਰ ਕੌਰ ਜੀ ਤੁਸੀਂ ਮੇਰੇ ਮਾਈਂਡ 'ਚ ਨਹੀਂ ਹੈਗੇ, ਤੁਸੀਂ ਮੇਰੇ ਦਿਲ 'ਚੋਂ। ਮੈਂ ਵੀ ਤੁਹਾਡੇ ਵਰਗੀ ਆ, ਅਮਰਜੀਤ ਕੌਰ ਸੈਣੀ ਦੀ ਆਈਡੀ ਤੋਂ ਆ ਜੀ। ਕਹਿੰਦੇ ਮੈਂ ਵੀ ਤੁਹਾਡੇ ਵਰਗੀ ਆ, ਮੇਰੇ ਹਸਬੈਂਡ ਨੂੰ ਪੂਰਿਆਂ ਹੋਇਆਂ ਸੋਲਾਂ ਸਾਲ ਹੋ ਗਏ। ਓ ਸੋ ਸੈਡ। ਮੈਂ ਵੀ ਆਪਣੇ ਦੋਵੇਂ ਬੱਚੇ ਆਪ ਹੀ ਵਿਆਹੇ, ਮੈਂ ਬੜੇ ਹੌਸਲੇ ਵਾਲੀ ਆ, ਜ਼ਿੰਦਗੀ ਨੂੰ ਚਲਾਇਆ, ਗੁਰੂ ਦੇ ਲੜ ਲੱਗੀ ਹੋਈ ਆ, ਮੈਨੂੰ ਵੀ ਬਲੌਗ ਬਣਾਉਣ ਬਾਰੇ ਜਾਣਕਾਰੀ ਦਿਓ। <laughs> ਕਿੰਨੀ ਅੱਛੀ ਗੱਲ ਕੀਤੀ ਹੈ ਭੈਣ ਜੀ ਤੁਸੀਂ। ਤੇ ਅਮਰਜੀਤ ਭੈਣ ਕਹਿੰਦੇ ਮੈਨੂੰ ਵਲੌਗ ਬਣਾਉਣ ਬਾਰੇ ਦੱਸੋ। ਤੁਸੀਂ ਨਾ ਇਦਾਂ ਕਰੋ ਜੀ, ਐਕਚੁਅਲੀ ਮੈਂ ਚੈਨਲ ਤਾਂ ਖੁਦ ਨਹੀਂ ਬਣਾਇਆ ਸੀਗਾ ਤੇ ਨਾ ਹੀ ਮੈਨੂੰ ਇਹਦੇ ਬਾਰੇ ਨੌਲੇਜ ਹੈਗੀ ਆ, ਇਹ ਬੇਟੇ ਨੇ ਹੀ ਬਣਾਇਆ ਸੀਗਾ ਤੇ ਬੇਟੇ ਨੇ ਹੀ ਮਤਲਬ ਕਿ ਜੋ ਕੀਤਾ ਸਭ ਕੁਝ ਉਹਨੇ ਕੀਤਾ ਸੀਗਾ, ਮੈਨੂੰ ਸਿਖਾ ਜ਼ਰੂਰ ਦਿੱਤਾ ਐਡੀਟਿੰਗ ਵਗੈਰਾ ਕਿੱਦਾਂ ਕਰਨੀ ਹੈਗੀ ਆ। ਔਰ ਜਿਹੜੇ ਵਲੌਗ ਬਣਾਉਣ ਦੀ ਗੱਲ ਕਰਦੇ ਹੋ ਤੁਸੀਂ, ਉਹ ਉਹ ਤਾਂ ਤੁਸੀਂ ਹਰ ਇੱਕ ਦਾ ਦੇਖੋ ਆਪਣਾ ਆਪਣਾ ਹਿਸਾਬ ਕਿਤਾਬ ਹੁੰਦਾ ਕਿ ਤੁਸੀਂ ਕਿਸ ਤਰ੍ਹਾਂ ਬਣਾਉਣਾ ਚਾਹੁੰਦੇ ਹੋ, ਕਿਸ ਚੀਜ਼ ਤੇ ਬਣਾਉਣਾ ਚਾਹੁੰਦੇ ਹੋ, ਹਨਾ ਵਲੌਗ, ਤੇ ਤੁਸੀਂ ਉੱਦਾਂ ਮਤਲਬ ਕਿ ਸਟਾਰਟ ਕਰ ਦਿਓ, ਕੋਈ ਚੱਕਰ ਨਹੀਂ ਹੈਗਾ। ਕੋਈ ਵੀ ਸਿੱਖ ਕੇ ਨਹੀਂ ਆਉਂਦਾ ਹੈਗਾ, ਬਾਈ ਬਰਥ ਕੋਈ ਸਿੱਖ ਕੇ ਨਹੀਂ ਆਉਂਦਾ ਕੋਈ ਵੀ ਚੀਜ਼, ਇਹ ਸਿੱਖਣੀ ਪੈਂਦੀ ਆ ਔਰ ਹੌਲੀ ਹੌਲੀ ਐਕਸਪੀਰੀਅੰਸ ਦੇ ਨਾਲ ਬੰਦਾ ਸਿੱਖ ਜਾਂਦਾ। ਇਹ ਮੇਰਾ ਜਿਹੜੇ ਵਲੌਗ ਚੱਲੇ ਨੇ ਨਾ ਜੀ, ਤੁਸੀਂ ਦੇਖੇ ਹੋਣਗੇ, ਜਿਨ੍ਹਾਂ ਨੇ ਮੇਰੀ ਇੱਕ ਵੀਡੀਓ ਦੇਖੀ ਹੈ ਨਾ, ਉਹਨਾਂ ਨੇ ਫਿਰ ਮੇਰੀਆਂ ਪੁਰਾਣੀਆਂ ਵੀ ਬਹੁਤ ਸਾਰੀਆਂ ਵੀਡੀਓ ਦੇਖੀਆਂ ਨੇ ਔਰ ਮੈਨੂੰ ਦੱਸਿਆ ਉਹਨਾਂ ਨੇ ਕਿ ਜਦੋਂ ਇੱਕ ਵਲੌਗ ਸਾਡੇ ਸਾਹਮਣੇ ਆਇਆ ਅਚਾਨਕ, ਤਾਂ ਫਿਰ ਅਸੀਂ ਉਹ ਤਾਂ ਦੇਖੇ ਹੀ, ਉਹਦੇ ਨਾਲ ਹੋਰ ਬਹੁਤ ਸਾਰੇ ਦੇਖੇ ਪਿਛਲੇ। ਔਰ ਤੁਹਾਨੂੰ ਪਤਾ ਹੋਣਾ ਕਿ ਮੈਨੂੰ ਇੱਕ ਸਾਲ ਡੇਢ ਸਾਲ ਤੋਂ ਮੈਂ ਇਹ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀਗਾ, ਪਰ ਜ਼ਿਆਦਾ ਨਹੀਂ ਚੱਲਿਆ ਸੀਗਾ ਬਸ, ਪਰ ਮੈਂ ਕਰਦੀ ਰਹਿੰਦੀ ਸੀਗੀ। ਕਦੇ ਦੋ ਸੌ ਵਿਊ ਆ ਗਏ, ਚਾਰ ਸੌ ਆ ਗਏ, ਪੰਜ ਸੌ ਆ ਗਏ, ਸੱਤ ਸੌ ਆ ਗਏ, ਜਿੱਦੇ ਕਿਤੇ ਪੰਜ ਸੌ ਤੋਂ ਲੰਘ ਜਾਂਦੇ ਸੀ ਤੇ ਫਿਰ ਮੈਂ ਤਾਂ ਛਾਲਾਂ ਮਾਰਦੀ ਹੁੰਦੀ ਸੀ ਕਿ ਮੇਰੇ ਅੱਜ ਇੰਨੇ ਵਿਊ ਆ ਗਏ ਹਨਾ। ਤੇ ਮੈਨੂੰ ਵੈਸੇ ਉਦੋਂ ਪਤਾ ਨਹੀਂ ਲੱਗਦਾ ਹੁੰਦਾ ਸੀਗਾ ਮੈਂ ਕੀ ਬਣਾਵਾਂ, ਕੀ ਕਰਾਂ ਹਨਾ। ਪਹਿਲਾਂ ਮੈਂ Cooking ਤੋਂ ਸਟਾਰਟ ਕੀਤਾ ਸੀਗਾ, ਪਰ Cooking ਦਾ ਤਾਂ ਕੰਮ ਹੀ ਬਹੁਤ ਔਖਾ ਜੀ। ਜਦੋਂ ਕੋਈ ਚੀਜ਼ Cooking ਕਰਨ ਲੱਗਦੇ, ਬੇਟਾ ਇੱਥੇ ਸੀ ਉਦੋਂ, ਤੇ ਆਪਣੀ ਚਰਨਜੀਤ ਹੁੰਦੀ ਸੀਗੀ, ਉਦੋਂ ਕੰਮ ਕਰਾਉਂਦੀ ਆਪਣੇ ਨਾਲ, ਤੇ ਚਰਨਜੀਤ ਨੇ ਸਾਰਾ ਕੰਮ ਕਰਕੇ ਜਾਣਾ, ਕਿਚਨ ਐਨ ਟਿਪ ਟੌਪ ਕਰਕੇ ਜਾਣੀ, ਤੇ ਮੈਂ ਫੇਰ ਸਾਰਾ ਖਲਾਰਾ ਪਾ ਲੈਣਾ ਜਦੋਂ ਆਪਾਂ Cooking ਕਰਦੇ ਹਾਂ ਹਨਾ। ਤੇ ਉਹ ਵੀ Cooking ਇਸ ਤਰ੍ਹਾਂ ਕਰਨੀ ਕਿ ਜਦੋਂ ਵਲੌਗ ਦੇਣਾ ਹੋਵੇ ਕਿਸੇ ਨੂੰ ਹਨਾ, ਫਿਰ ਤੁਹਾਨੂੰ ਪਤਾ ਹੀ ਆ ਕਿ ਉਹਦੇ ਉਸ ਹਿਸਾਬ ਨਾਲ ਕਰਨਾ ਪੈਂਦਾ। ਤੇ ਮੇਰੇ ਤਾਂ ਇੰਨੇ ਬਰਤਨ ਹੋ ਜਾ ਕਰਨ ਢੇਰ ਪਿੱਛੋਂ, ਤੇ ਮੈਂ ਤਾਂ ਮਹੀਨਾ ਕੁ ਤਾਂ ਕੀਤੀ, ਮਹੀਨਾ ਡੇਢ ਮਹੀਨਾ, ਉਸ ਤੋਂ ਬਾਅਦ ਮੇਰੇ ਤਾਂ ਕੰਨਾਂ ਨੂੰ ਲੱਗ ਗਿਆ ਹੱਥ। ਮੈਂ ਕਿਹਾ ਨਾ ਵੀ ਆਪਣੇ ਤੋਂ ਇਹ ਕੰਮ, ਹੁਣ ਗਰਮੀ ਹੈ ਇੱਕ, ਮੇਰੇ ਤੋਂ ਨਹੀਂ ਹੋ ਸਕਦਾ, ਮੈਨੂੰ ਤਾਂ ਕੰਮ ਹੀ ਵਧਿਆ ਹੋਇਆ ਬਹੁਤ ਜ਼ਿਆਦਾ। ਸੋ ਆਪਾਂ ਉਸ ਤੋਂ ਬਾਅਦ ਆਪਾਂ ਨਾਰਮਲ ਵਲੌਗ ਸੀਗੇ ਜਿਹੜੇ ਉਹ ਪਾਉਣੇ ਸ਼ੁਰੂ ਕਰਤੇ। ਪਰ ਮੈਨੂੰ ਡੇਲੀ ਐ ਹੁੰਦਾ ਸੀਗਾ ਵੀ ਮੈਂ ਕੀ ਚੀਜ਼ ਪਾਵਾਂ, ਅੱਜ ਕੀ ਪਾਵਾਂ, ਕਿੱਥੋਂ ਸ਼ੁਰੂ ਕਰਾਂ, ਕਿੱਥੇ ਖਤਮ ਕਰਾਂ, ਮੈਨੂੰ ਕੋਈ ਸਮਝ ਨਹੀਂ ਆਉਂਦੀ ਸੀਗੀ। ਪਰ ਹੌਲੀ ਹੌਲੀ ਵਿੱਚੋਂ ਫਿਰ ਮੈਂ ਛੇ ਮਹੀਨੇ ਛੱਡ ਵੀ ਦਿੱਤੇ, ਮੈਂ ਦੁਬਾਰਾ ਤੋਂ ਫੇਰ ਸਟਾਰਟ ਕਰ ਲਏ। ਹੁਣ ਹੁਣ ਮੈਨੂੰ ਥੋੜੀ ਜਿਹੀ ਜਾਂਚ ਜੀ ਆ ਗਈ ਹੈ, ਮੈਨੂੰ ਲੱਗਦਾ ਹੈ ਵੀ ਮੈਨੂੰ ਜਾਂਚ ਆ ਗਈ। ਬਾਕੀ ਤਾਂ ਤੁਸੀਂ ਦੱਸ ਦਿਓ ਕਿ ਮੈਂ ਕਿੱਦਾਂ ਦੇ ਬਣਾਉਣੀ ਆ। ਮੈਨੂੰ ਥੋੜਾ ਜਿਹਾ ਈਜ਼ੀ ਫੀਲ ਹੋਣ ਲੱਗ ਗਿਆ ਕਿ ਹੁਣ ਮੈਂ ਕੁਝ ਵੀ ਬਣਾ ਸਕਦੀ ਹਾਂ, ਕਿਸੇ ਵੀ ਟੌਪਿਕ ਤੇ ਬੋਲ ਸਕਦੀ ਹਾਂ ਹਨਾ। ਹੁਣ ਮੇਰੇ ਵਲੌਗ ਹੈ ਜਿਹੜੇ ਉਹ ਕੰਮਾਂ ਧੰਦਿਆਂ ਤੋਂ, ਰੂਟੀਨ ਤੋਂ ਹਟ ਕੇ ਨੇ, ਮੇਰੇ ਟੌਪਿਕ ਹੀ ਕੁਝ ਡਿਫਰੈਂਟ ਹੁੰਦੇ ਨੇ ਹਨਾ। ਸੋ ਆਪਾਂ ਤੁਸੀਂ ਭੈਣੋ ਸਾਰੀਆਂ ਹੀ ਇਹ ਕੰਮ ਕਰ ਸਕਦੀਆਂ ਹੋ। ਮੈਂ ਕੋਈ ਸਿੱਖੀ ਸਿਖਾਈ ਨਹੀਂ ਆਈ ਸੀਗੀ, ਮੈਨੂੰ ਸਾਲ ਡੇਢ ਸਾਲ ਲੱਗ ਗਿਆ ਸੀਗਾ ਇਹਨਾਂ ਚੀਜ਼ਾਂ ਤੇ, ਤੇ ਹੌਲੀ ਹੌਲੀ ਚੱਲੇ ਸੀਗੇ, ਠੀਕ ਹੈ। ਬਸ ਇੱਕ ਗੱਲ ਦਾ ਧਿਆਨ ਰੱਖਿਓ, ਕਦੇ ਕਿਸੇ ਦੀ ਕਾਪੀ ਨਾ ਕਰਿਓ। ਜਦੋਂ ਤੁਸੀਂ ਕਿਸੇ ਦੀ ਕਾਪੀ ਕਰੋਗੇ ਨਾ, ਤੁਸੀਂ ਸਕਸੈਸਫੁਲ ਨਹੀਂ ਹੋ ਸਕਦੇ। ਜੋ ਵੀ ਹੋਣਾ ਚਾਹੀਦਾ ਤੁਹਾਡਾ ਓਰੀਜਨਲ ਹੋਣਾ ਚਾਹੀਦਾ, ਓਰੀਜਨੈਲਿਟੀ ਹੋਣੀ ਚਾਹੀਦੀ ਹੈ ਬੰਦੇ ਦੀ, ਉਹਦੀ ਆਪਣੀ ਜਿਹੜੀ ਹਾਰਡ ਵਰਕ ਹੈ ਨਾ ਉਹ ਬਾਹਰ ਆਉਣੀ ਚਾਹੀਦੀ ਹੈ। ਆਪਣਾ ਜੋ ਟੈਲੈਂਟ ਹੈ, ਜੋ ਕਹਿਣਾ ਚਾਹੁੰਦਾ, ਤੁਹਾਡੇ ਦਿਲ ਦੀ ਗੱਲ ਉਹ ਬਾਹਰ ਆਉਣੀ ਚਾਹੀਦੀ ਹੈ। ਤੁਸੀਂ ਕਾਪੀ ਜੇ ਕਿਸੇ ਦੀ ਕਰੋਗੇ, ਤੁਸੀਂ ਕਦੇ ਵੀ ਸਕਸੈਸਫੁਲ ਨਹੀਂ ਹੋ ਸਕੋਗੇ, ਠੀਕ ਹੈ ਜੀ। ਮੈਂ ਦੇਖਿਆ ਇਹ ਆਪਣੇ ਤਜਰਬੇ ਨੇ ਜੀ, ਕਾਪੀ ਨਕਲ ਮਾਰ ਕੇ ਕਦੇ ਵੀ ਤੁਸੀਂ ਜ਼ਿਆਦਾ ਨੰਬਰ ਨਹੀਂ ਲੈ ਸਕਦੇ। ਸੋ ਹੁਣ ਤਾਂ ਭੈਣਾਂ ਦਾ ਪਿਆਰ ਹੀ ਬਹੁਤ ਮਿਲਦਾ ਜੀ, ਹੁਣ ਤਾਂ ਮੈਂ ਫੁੱਲ ਹੀ ਨਹੀਂ ਸਮਾਉਂਦੀ, ਹੁਣ ਤਾਂ ਮੈਨੂੰ ਬਹੁਤ ਪਿਆਰ ਕਰਦੀਆਂ ਨੇ ਮੇਰੀਆਂ ਭੈਣਾਂ, ਵੱਡੀਆਂ ਭੈਣਾਂ, ਛੋਟੀਆਂ ਭੈਣਾਂ, ਬੱਚੇ, ਕੁੜੀਆਂ ਹਨਾ, ਆਂਟੀਆਂ, ਸਾਰੀਆਂ ਬਹੁਤ ਪਿਆਰ ਦਿੰਦੀਆਂ ਨੇ। ਤੇ ਤੁਸੀਂ ਕਰੋ ਜੀ, ਜ਼ਰੂਰ ਕੰਮ ਕਰੋ। ਜੇ ਮੇਰੀ ਕਿਸੇ ਵੀ ਹੈਲਪ ਦੀ ਲੋੜ ਹੋਈ, ਮੇਰੇ ਤੋਂ ਕੁਝ ਪੁੱਛਣਾ ਹੋਇਆ, ਤੁਸੀਂ ਮੈਨੂੰ ਕਾਲ ਕਰ ਲਿਓ। ਆਪਣਾ ਫਸਟ ਚੁਆਇਸ ਚੈਨਲ ਦੇ ਉੱਪਰ ਨੰਬਰ ਹੁੰਦਾ ਹੈ। ਝੂੜੀਆਂ ਬਾਰੇ ਕਹਿੰਦੇ ਦੁਬਾਰਾ ਜ਼ਰੂਰ ਦੱਸੋ। ਦੇਖੋ ਜੀ, ਤੁਸੀਂ ਉਹੀ ਵਲੌਗ ਦੇਖ ਲਓ ਦੁਬਾਰਾ ਦੁਬਾਰਾ, ਤਾਂ ਆਪਾਂ ਉਹੀ ਚੀਜ਼ ਕੀ ਦੱਸੀ ਜਾਵਾਂਗੇ, ਉਹਦੇ ਵਿੱਚ ਮੈਂ ਸਾਰਾ ਕੁਝ ਕਲੀਅਰ ਕੀਤਾ ਹੋਇਆ ਹਨਾ। ਇਹ ਹੈਗੇ ਨੇ ਲਖਵੀਰ ਕੌਰ ਸੰਧੂ ਹੀ ਕਹਿ ਰਹੇ ਨੇ, ਜਿਨ੍ਹਾਂ ਦਾ ਪਹਿਲਾਂ ਆਇਆ ਸੀਗਾ ਕਮੈਂਟ ਵੀ ਸਾਨੂੰ ਪਤਾ ਲੱਗਦਾ ਰਹੇ ਕਿ ਤੁਸੀਂ ਤੁਹਾਡੇ ਮਾਈਂਡ 'ਚ ਆ। ਲਖਵੀਰ ਜੀ, ਆਪਾਂ ਪੂਰਾ ਕਲੀਅਰ ਕੀਤਾ ਹੋਇਆ, ਅਗਰ ਕੋਈ ਚੀਜ਼ ਰਹਿ ਗਈ ਤਾਂ ਮੈਨੂੰ ਦੱਸ ਦਿਓ। ਨੈਕਸਟ ਹੈ, ਵਲੌਗ ਬਹੁਤ ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ। ਅਜੇਪਾਲ ਸਿੰਘ ਦੀ ਆਈਡੀ ਤੋਂ ਹੈ, ਹਰਮਨ ਨੇ, ਇਹਨਾਂ ਦਾ ਨਾਮ ਹਰਮਨ ਹੈ, ਅਬੋਹਰ ਤੋਂ। ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਵਲੌਗ ਜੀ, ਬਿਲਕੁਲ ਸਹੀ ਗੱਲ ਜੀ ਤੁਹਾਡੀ, ਆਪਣੇ ਆਪ ਨੂੰ ਸੰਵਾਰ ਕੇ ਰੱਖਣਾ ਚਾਹੀਦਾ, ਸੰਭਾਲ ਕੇ ਰੱਖਣਾ ਚਾਹੀਦਾ, ਜਨਮ ਵਾਰ-ਵਾਰ ਨਹੀਂ ਮਿਲਦਾ, ਜਿਨ੍ਹਾਂ ਨੂੰ ਰੱਬ ਲੈ ਕੇ ਉਹ ਆਪਣੇ ਵੱਸ ਦੀ ਗੱਲ ਨਹੀਂ। ਹਰਮਨ ਅਬੋਹਰ ਤੋਂ, ਸਹੀ ਗੱਲ ਕਹਿ ਰਹੇ ਹੋ ਹਰਮਨ ਜੀ। ਤੇ ਇਹ ਜਨਮ ਹੈ ਜਿਹੜਾ ਉਹ ਬੜੀ ਮੁਸ਼ਕਲ ਮਿਲਦਾ ਹੈ ਨਾ, ਸੋ ਥੋੜਾ ਜਿਹਾ ਆਪਣੇ ਵੱਲ ਵੀ ਧਿਆਨ ਦੇਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਾਣਾ ਤਾਂ ਉੱਥੇ ਹੀ ਆ, ਉਸੇ ਰਸਤੇ ਜਾਣਾ ਸਾਰਿਆਂ ਨੇ, ਇੱਕੇ ਥਾਂ ਹੀ ਪਹੁੰਚਣਾ, ਇੱਕੇ ਥਾਂ ਤੋਂ ਹੀ ਆਏ ਆ ਸਾਰੇ। ਨੈਕਸਟ ਹੈ ਜੀ ਦਿਓਲ ਦਿਓਲ ਓਬਰਾਜ ਦੀਦੀ ਸਤਿ ਸ਼੍ਰੀ ਅਕਾਲ ਜੀ। ਜਿਵੇਂ ਮੇਲੇ ਵਿੱਚ ਚੱਕੀ ਰਾਹੇ ਨੂੰ ਕੋਈ ਨਹੀਂ ਪੁੱਛਦਾ। ਦੇਖੋ ਜੀ ਕਮੈਂਟ ਇੰਨਾ ਇੰਟਰਸਟਿੰਗ ਹੈ, ਤੁਸੀਂ ਜ਼ਰੂਰ ਸੁਣਿਓ। ਜਿਵੇਂ ਜੀ ਮੇਲੇ ਵਿੱਚ ਚੱਕੀ ਰਾਹੇ ਨੂੰ ਕੋਈ ਨਹੀਂ ਪੁੱਛਦਾ, ਇਦਾਂ ਹੀ ਮੇਰਾ ਕਮੈਂਟ ਵੀ ਨਹੀਂ ਦੇਖਦੇ। ਸਿਮਰ ਦਿਓਲ ਬਠਿੰਡਾ, ਦੀਦੀ ਮੈਂ ਇੱਕ ਸੂਟ ਲੈਣਾ ਸੀ ਪਰ ਤੁਸੀਂ ਮੇਰਾ ਕਮੈਂਟ ਨਹੀਂ ਚੈੱਕ ਕੀਤਾ, ਮੇਰੇ ਨਾਲ ਗੁੱਸੇ ਆ ਜੀ, ਮਾਫੀ ਲਾਈਕ ਹੋਏ ਤਾਂ ਮਾਫ ਕਰਨਾ। ਛੋਟੀ ਭੈਣ ਸਿਮਰਜੀਤ ਕੌਰ ਦਿਓਲ ਬਠਿੰਡਾ। ਸਿਮਰਜੀਤ ਕੌਰ ਜੀ, ਗੁੱਸੇ ਵਾਲੀ ਤਾਂ ਆਪਣੀ ਕੋਈ ਗੱਲ ਹੀ ਨਹੀਂ ਹੈਗੀ, ਗੁੱਸੇ ਵਾਲਾ ਆਪਣਾ ਸੁਭਾਅ ਹੀ ਨਹੀਂ ਹੈਗਾ। ਗੁੱਸਾ ਕਰਕੇ ਆਪਾਂ ਜਾਣਾ ਕਿੱਥੇ ਹੈ ਤੁਹਾਡੇ ਨਾਲ ਗੁੱਸਾ ਕਰਕੇ, ਹੈ ਨਾ? ਤੁਸੀਂ ਤਾਂ ਮੇਰੀ ਇੰਨੀਆਂ ਪਿਆਰੀਆਂ ਭੈਣਾਂ ਹੋ, ਇੰਨਾ ਪਿਆਰ ਦਿੰਦੀ ਹੋ, ਤੁਹਾਡੇ ਨਾਲ ਤਾਂ ਗੁੱਸੇ ਆਪਾਂ ਬਿਲਕੁਲ ਨਹੀਂ ਹੁੰਦੇ। ਨਹੀਂ ਪਤਾ ਲੱਗਿਆ ਹੋਣਾ, ਕਈ ਵਾਰੀ ਕੋਈ ਕਮੈਂਟ ਰਹਿ ਜਾਂਦੇ ਨੇ ਤਾਂ ਪਤਾ ਨਹੀਂ ਲੱਗਦਾ ਹੈਗਾ। ਕੋਈ ਗੱਲ ਨਹੀਂ, ਸੂਟ ਸਾਟ ਵਾਲੀ ਕੋਈ ਗੱਲ ਨਹੀਂ ਹੈਗੀ ਜੀ। ਉਹ ਵੀ ਜਿਹੜਾ ਆਪਣਾ ਚੈਨਲ ਹੈਗਾ ਨਾ, ਉਹ ਵੀ ਆਪਣਾ ਜਸਟ ਫੋਰ ਟਾਈਮ ਪਾਸ ਹੈ। ਉਹ ਐਦਾਂ ਨਾ ਸੋਚੋ ਤੁਸੀਂ ਵੀ ਜੇ ਸੂਟ ਲੈਣੇ ਆ ਤਾਂ ਹੀ ਗੱਲ ਕਰਨੀ ਆ, ਸੂਟਾਂ ਸਾਟਾਂ ਦਾ ਤਾਂ ਕੋਈ ਚੱਕਰ ਹੀ ਨਹੀਂ ਹੈਗਾ, ਠੀਕ ਹੈ? ਤੇ ਤੁਸੀਂ ਵੈਸੇ ਮੇਰੇ ਨਾਲ ਗੱਲ ਕਰ ਲੈਂਦੇ ਹੋ, ਕਮੈਂਟ ਕਰਦੇ ਹੋ, ਮੈਨੂੰ ਪਸੰਦ ਕਰਦੇ ਹੋ, ਮੈਨੂੰ ਇੰਨਾ ਹੀ ਬਹੁਤ ਹੈ ਬਸ। ਮੈਂ ਤੁਹਾਡੇ ਵਲੌਗ ਹਰਜੀਤ ਕੌਰ ਦੀ ਆਈਡੀ, ਹਰਜਿੰਦਰ ਕੌਰ ਦੀ ਆਈਡੀ ਤੋਂ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੇ ਵਲੌਗ ਇੱਕ ਦੋ ਦਿਨ ਤੋਂ ਹੀ ਦੇਖਣੇ ਸ਼ੁਰੂ ਕੀਤੇ ਨੇ, ਮੈਨੂੰ ਤੁਸੀਂ ਬਹੁਤ ਵਧੀਆ ਲੱਗਦੇ ਹੋ, ਤੁਸੀਂ ਖੁਸ਼ ਰਹੇ ਰਹੋ ਇਸ ਤਰ੍ਹਾਂ ਹੀ। ਹਾਂਜੀ, thank you, thank you so much ਜੀ, ਆਪਾਂ ਖੁਸ਼ੀ ਰਵਾਂਗੇ। Very clean and beautiful house sis, hair style ਤੇ ਵੀਡੀਓ ਬਣਾਓ। ਰਿੰਪੀ ਔਲਖ। ਬਣਾਤੀ ਜੀ ਆਪਾਂ ਹੇਅਰ ਸਟਾਈਲ ਤੇ ਵੀ। ਬਾਰੇ ਆਪਾਂ ਨੂੰ ਹੇਅਰ ਸਟਾਈਲ ਦੇ ਜ਼ਿਆਦਾ ਆਉਂਦੇ ਨਹੀਂ ਔਰ ਨਾ ਹੀ ਮੈਨੂੰ ਜ਼ਿਆਦਾ ਪਸੰਦ ਆ। ਆਪਾਂ ਨੂੰ ਤੁਹਾਨੂੰ ਪਤਾ ਹੀ ਹੈ ਕਿ ਮੇਰਾ ਬਸ ਸਿੰਪਲ ਜਿਹਾ ਹੀ ਕੰਮ ਹੁੰਦਾ ਹੈ। ਨੈਕਸਟ ਹੈ ਜੀ, ਬਹੁਤ ਸੁੰਦਰ ਹਾਊਸ ਜੀ, ਟੱਚ ਵੁੱਡ ਦੀ। ਤੁਸੀਂ ਕਿਹੜੇ ਸਕੂਲ ਵਿੱਚ ਹੋ ਤੇ ਕਿਹੜੇ ਪਿੰਡ ਸ਼ਹਿਰ? ਪ੍ਰਵੀਨ ਪ੍ਰਵੀਨ ਜੀ, ਆਪਾਂ ਰਹਿੰਦੇ ਹੈਗੇ ਆ ਫਰੀਦਕੋਟ ਤੇ ਪੜਾਉਂਦੇ ਹੈਗੇ ਆ ਗਰਲਸ ਸਕੂਲ ਕੋਟਕਪੂਰਾ। ਸਿਸਟਰ ਮੈਨੂੰ ਤਾਂ ਵਹਿਮ ਬੈਠਿਆ ਹੋਇਆ ਕਿ ਮਨੀ ਪਲਾਂਟ ਨਹੀਂ ਚਾਹੀਦਾ ਘਰ ਵਿੱਚ, ਬਸ ਕੁਛ ਨੈਗੇਟਿਵ ਜਿਹਾ ਬਸ ਇਦਾਂ ਹੁੰਦਾ ਹੈ ਕਿ ਕੁਛ ਮਾੜਾ ਨਾ ਹੋ ਜਾਵੇ, ਇਹਨੂੰ ਪੁੱਟ ਕੇ ਸੁੱਟ ਦੋ। ਸੁਰਿੰਦਰ ਕੌਰ ਦੀ, ਸੁਰਿੰਦਰ ਕੌਰ ਜੀ ਇਦਾਂ ਨਾ ਸੋਚੋ, ਜਿਹੜੀ ਕੁਦਰਤ ਦੀ ਬਣਾਈ ਹੁੰਦੀ ਹੈ ਨਾ ਚੀਜ਼ ਕੋਈ, ਉਹ ਕੋਈ ਵੀ ਮਾੜੀ ਨਹੀਂ ਹੁੰਦੀ। ਕੁਦਰਤ ਨੇ ਕਦੇ ਵੀ ਕੁਛ ਮਾੜਾ ਨਹੀਂ ਬਣਾਇਆ ਹੈਗਾ। ਇਸ ਕਰਕੇ ਕਦੇ ਬਿਲਕੁਲ ਇਹ ਵਿਚਾਰ ਤੁਸੀਂ ਆਪਣੇ ਮਨ 'ਚ ਨਾ ਲੈ ਕੇ ਆਇਓ ਕਿ ਜਿਹੜੀ ਕੁਦਰਤ ਨੇ ਚੀਜ਼ਾਂ ਬਣਾਈਆਂ ਨੇ ਨਾ ਜੀ, ਉਹ ਤਾਂ ਬਹੁਤ ਵਧੀਆ ਬਣਾਈਆਂ ਨੇ, ਉਹ ਤਾਂ ਆਪਣੇ ਕੰਮ ਦੀਆਂ ਨੇ, ਪਰ ਜੋ ਅਸੀਂ ਚੀਜ਼ਾਂ ਬਣਾਤੀਆਂ ਨਾ, ਉਹ ਚੀਜ਼ਾਂ ਖਰਾਬ ਨੇ। ਸੋ ਇਹ ਬਿਲਕੁਲ ਨਾ ਸੋਚੋ ਕਿ ਮਨੀ ਪਲਾਂਟ ਜਿਹੜਾ ਉਹ ਸਹੀ ਨਹੀਂ ਹੁੰਦਾ, ਕੁਦਰਤ ਕਦੇ ਵੀ ਕੁਝ ਗਲਤ ਨਹੀਂ ਕਰਦੀ। ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਵਲੌਗ ਬਹੁਤ ਘੈਂਟ ਲੱਗਦਾ ਹੈ। ਸੰਦੀਪ ਨੂੰ ਕਹੋ ਕਿ ਪਿਆਜ਼ ਬਾਹਰ ਬੈਠ ਕੇ ਕੱਟਿਆ ਕਰੇ, ਹੁਣ ਤਾਂ ਮੌਸਮ ਬਦਲ ਗਿਆ। ਮੇਰੇ ਮੇਰਾ ਨਾਮ ਵੀ ਬੋਲ ਦਿਓ, ਸੁਖਬੀਰ ਕੌਰ, ਧੂਰਕੋਟ, ਰਣ ਸਿੰਘ, ਜ਼ਿਲ੍ਹਾ ਮੋਗਾ। Sukhbir Kaur ji, thank you so much, ਬਿਲਕੁਲ ਸਹੀ ਕਹਿ ਰਹੇ ਹੋ। ਵੈਸੇ ਉਹ ਇਦਾਂ ਹੀ ਕਰਦੀ ਹੁੰਦੀ ਆ, ਕੱਲ ਬਸ ਪਤਾ ਨਹੀਂ ਕਿਵੇਂ ਬੈਠ ਗਈ ਕਿਚਨ 'ਚ। ਤੇ ਸੁਖਬੀਰ ਕੌਰ ਜੀ, ਮੈਂ ਦੇਖਦੀ ਹਾਂ ਡੇਲੀ ਤੁਹਾਡਾ ਕਮੈਂਟ ਆਉਂਦਾ ਹੀ ਆਉਂਦਾ ਹੁੰਦਾ, ਤੁਹਾਡਾ ਨਾਮ ਵੀ ਲਿਖਿਆ ਹੁੰਦਾ, ਤੁਹਾਡਾ ਪਿੰਡ ਦਾ ਨਾਮ ਵੀ ਲਿਖਿਆ ਹੁੰਦਾ, ਤੇ ਅੱਜ ਆਪਾਂ ਤੁਹਾਡਾ ਕਮੈਂਟ ਆ ਜਿਹੜਾ ਉਹ ਪੜ੍ਹ ਵੀ ਦਿੱਤਾ।
ਆਹ ਪਤਾ ਨਹੀਂ ਕਿਸੇ ਨੇ ਕੀ ਲਿਖਿਆ, ਸੁਖਚੈਨ ਸਿੰਘ, ਇਹਨਾਂ ਦਾ ਹੀ ਆਉਂਦਾ ਹੁੰਦਾ ਜੀ ਕਮੈਂਟ ਇਸ ਤਰ੍ਹਾਂ ਦਾ। ਇਹਨਾਂ ਨੇ ਲਿਖਿਆ ਤਿੰਨ ਮਿੰਟ ਦੀ ਵੀਡੀਓ ਦਸ ਮਿੰਟ ਦਾ ਪ੍ਰਪੇਅਰ ਕਰਦੇ ਹੋ, ਪਤਾ ਨਹੀਂ ਕੀ ਕਹਿੰਦੇ ਆ, ਮੈਨੂੰ ਤਾਂ ਕੋਈ ਸਮਝ ਸਮਝ ਨਹੀਂ ਆਈ ਹੈਗੀ ਜੀ। ਸੁਖਚੈਨ ਸਿੰਘ ਕੌਣ ਨੇ, ਕਿਹੜੀ ਭੈਣ ਨੇ ਉਹ ਉਸ ਆਈਡੀ ਤੋਂ, ਮੈਨੂੰ ਤਾਂ ਕੋਈ ਸਮਝ ਨਹੀਂ ਆਇਆ, ਪਰ ਇਦਾਂ ਦੇ ਕਮੈਂਟ ਉਹ ਜ਼ਰੂਰ ਕਰਦੇ ਰਹਿੰਦੇ ਨੇ ਮੈਨੂੰ। ਅੱਜ ਵੀ ਕੁਝ ਅਲੱਗ ਜਿਹੀ ਡਿਫਰੈਂਟ ਜਿਹੀ ਕਮੈਂਟ ਉਹ ਕਰਦੇ ਨੇ ਕਿ ਤੁਸੀਂ ਕੁਝ ਨੈਗੇਟਿਵ ਜਿਹੀ ਕਮੈਂਟ ਕੀਤਾ ਸੀਗਾ, ਤੁਸੀਂ ਐਵੇਂ ਹੀ ਬੋਲਦੇ ਹੋ, ਕੋਈ ਕੰਮ ਦੀ ਗੱਲ ਨਹੀਂ ਕਰਦੇ, ਪਤਾ ਨਹੀਂ ਕੁਛ ਇਦਾਂ ਕਿਹਾ ਸੀਗਾ, ਮੈਨੂੰ ਨਹੀਂ ਯਾਦ ਹੈਗਾ ਜੀ ਕੁਛ ਇਸ ਤਰ੍ਹਾਂ ਦੇ ਕਮੈਂਟ, ਆਪਾਂ ਬੜਾ ਧਿਆਨ ਨਹੀਂ ਦਿੰਦੇ ਇਹਨਾਂ ਵੱਲ। ਤੁਸੀਂ ਬਿਲਕੁਲ ਠੀਕ ਹੈ ਭੈਣ ਜੀ, ਮੇਰੇ ਹਸਬੈਂਡ ਦੀ ਸਿਹਤ ਠੀਕ ਨਹੀਂ ਰਹਿੰਦੀ, ਮੈਨੂੰ ਜਦ ਉਹਨਾਂ ਤੋਂ ਬਿਨਾਂ ਕਿਤੇ ਜਾਣਾ ਪੈਂਦਾ ਮਨ ਖਰਾਬ ਹੁੰਦਾ, ਰੂਹ ਘਰ 'ਚ ਹੀ ਰਹਿੰਦੀ। ਬਿਲਕੁਲ ਸਹੀ ਕਹਿ ਰਹੇ ਹੋ ਜੀ, ਜਦੋਂ ਹਸਬੈਂਡ ਬਿਮਾਰ ਹੁੰਦੇ ਨੇ ਨਾ, ਮੇਰੇ ਹਸਬੈਂਡ ਵੀ ਜਦੋਂ ਬਿਮਾਰ ਸੀ ਨਾ, ਜੇ ਕਦੇ ਮੈਨੂੰ ਜਾਣਾ ਪੈਂਦਾ ਸੀ ਕਿਸੇ ਕੰਮ, ਕੋਈ ਫਰੂਟ ਲਿਆਉਣਾ ਜਾਂ ਸਕੂਲ 'ਚ ਕਦੇ ਮੈਨੂੰ ਅਟੈਂਡੈਂਸ ਲਾਉਣ ਲਈ ਜਾਣਾ ਪੈਂਦਾ ਸੀ ਨਾ, ਤੇ ਮੈਨੂੰ ਐਂ ਹੁੰਦਾ ਸੀਗਾ ਕਿ ਉਹ ਟਾਈਮ ਕਦੋਂ ਆਵੇ ਜਦੋਂ ਮੈਂ ਭੱਜ ਕੇ ਘਰੇ ਪਹੁੰਚ ਜਾ, ਮੇਰੇ ਜਾਂਦੀ ਨੂੰ ਪਤਾ ਨਹੀਂ ਕੀ ਹੋ ਜਾਊਗਾ। ਬਸ ਮੇਰਾ ਐਂ ਦਿਲ ਰਹਿੰਦਾ ਸੀ ਸਾਰਾ ਦਿਨ ਵੀ ਮੇਰੇ ਜਾਂਦੀ ਨੂੰ ਪਤਾ ਨਹੀਂ ਕੀ ਹੋ ਜਾਊਗਾ। ਮੈਂ ਆ ਕੇ ਦੇਖਦੀ ਸੀ ਤਾਂ ਤਾਂ ਮੈਨੂੰ ਮੇਰੇ 'ਚ ਸਾਹ ਪੈਂਦੇ ਸੀ। ਜੇ ਮੈਨੂੰ ਥੋੜਾ ਜਿਹਾ ਵੀ ਕਿਤੇ ਪੰਦਰਾਂ ਮਿੰਟ ਲਈ ਜਾਣਾ ਪੈ ਜਾਂਦਾ ਨਾ, ਮੈਨੂੰ ਐਂ ਹੋਈ ਜਾਂਦਾ ਸੀਗਾ ਵੀ ਪਿੱਛੋਂ ਪਤਾ ਨਹੀਂ ਕੀ ਹੋ ਜਾਊਗਾ, ਵੀ ਮੈਂ ਛੇਤੀ ਪਹੁੰਚਾਂ ਘਰ। ਇਹ ਹੁੰਦਾ ਜੀ, ਮੈਂ ਮਹਿਸੂਸ ਕਰ ਸਕਦੀ ਹਾਂ ਤੁਹਾਡਾ ਦੁੱਖ। ਹਾਂ ਲਓ ਜੀ, ਨੈਕਸਟ ਹੈ, I am Usha from Sathiala, district Amritsar. ਮੇਰਾ ਵੀ ਨਾਮ ਬੋਲ ਦੇਣਾ। ਸਤਿ ਸ਼੍ਰੀ ਅਕਾਲ ਜੀ, I like you. Thank you ਜੀ ਊਸ਼ਾ ਜੀ, thank you so much, ਨਾਮ ਆਪਾਂ ਬੋਲਤਾ ਤੁਹਾਡਾ। ਲਓ ਜੀ, ਕਾਫੀ ਹੋ ਗਏ ਮੇਰਾ ਖਿਆਲ ਹੈ, ਫਿਰ ਥੋੜਾ ਬੋਰਿੰਗ ਹੋ ਜਾਊਗਾ ਜੇ ਆਪਾਂ ਇੱਕੇ ਕੰਮ ਤੇ ਲੱਗੇ ਰਹੇ ਹਨਾ। ਤੇ ਲਓ ਜੀ, ਤੁਸੀਂ ਕਮੈਂਟ ਜਿਹੜਾ ਉਹ ਪੜ੍ਹ ਲਿਆ ਹੋਣਾ ਹੈ ਜਿਹੜਾ ਮੈਂ ਪਾਇਆ ਸੀਗਾ। ਦੇਖ ਲਓ, ਇਸ ਤਰ੍ਹਾਂ ਦੀ ਦੁਨੀਆ ਵੀ ਹੈਗੀ ਹੈ, ਇਸ ਤਰ੍ਹਾਂ ਦੇ ਕੰਮ ਕਰਨ ਵਾਲੇ, ਇਸ ਤਰ੍ਹਾਂ ਦਾ ਲਿਖਣ ਵਾਲੇ ਹਨਾ, ਨੈਗੇਟਿਵ ਥਿੰਕਿੰਗ ਵਾਲੇ ਲੋਕਾਂ ਦੀ ਦੁਨੀਆ ਭਰੀ ਪਈ ਹੈ, ਪੋਜ਼ਿਟਿਵ ਲੋਕ ਬਹੁਤ ਘੱਟ ਨੇ। ਪਤਾ ਨਹੀਂ ਤਾਂ ਮੈਨੂੰ ਸਮਝ ਨਹੀਂ ਆਉਂਦੀ ਕੌਣ ਹੈ ਇਹ, ਕੋਈ ਨੋਨ ਹੈ ਜੋ ਅੱਛਾ ਨਹੀਂ ਲੱਗ ਰਿਹਾ, ਜਿਨ੍ਹਾਂ ਨੂੰ ਮੇਰੇ ਵਲੌਗ ਦੇਖ ਕੇ ਉਹਨਾਂ ਨੂੰ ਕੋਈ ਖੁਸ਼ੀ ਨਹੀਂ ਹੋ ਰਹੀ। ਮੈਨੂੰ ਨਹੀਂ ਸਮਝ ਆਉਂਦੀ ਕੋਈ ਜੈਲਸੀ ਹੋ ਰਹੀ ਹੈ ਮੇਰੇ ਨਾਲ, ਇਹ ਕੌਣ ਨੇ ਹੁਣ ਇਹ ਸੁਖਚੈਨ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ, ਆਈਡੀਆਂ ਤਾਂ ਪਤਾ ਨਹੀਂ ਕਿਹੜੇ ਕਿਹੜੇ ਨਾਮ ਦੀਆਂ ਬਣੀਆਂ ਹੁੰਦੀਆਂ ਨੇ ਤੇ ਬੰਦਾ ਕੋਈ ਐ ਨੇੜੇ ਦਾ ਹੀ ਹੁੰਦਾ, ਸਮਝ ਨਹੀਂ ਆਉਂਦੀ ਹੁੰਦੀ ਵੀ ਕੌਣ ਆ ਇਹ ਹਨਾ। ਤੇ ਇਹਨਾਂ ਦਾ ਕਮੈਂਟ ਆ ਜਿਹੜਾ ਉਹ ਹਮੇਸ਼ਾ ਇਸ ਤਰ੍ਹਾਂ ਦਾ ਆਉਂਦਾ ਹੁੰਦਾ, ਔਰ ਮੈਨੂੰ ਨਹੀਂ ਲੱਗਦਾ ਕਦੇ ਮੈਂ ਕੋਈ ਫਜ਼ੂਲ ਜਾਂ ਊਲ ਜਲੂਲ ਬੋਲਦੀ ਆ। ਮੈਂ ਕਦੇ ਕੋਸ਼ਿਸ਼ ਇਦਾਂ ਦੀ ਨਹੀਂ ਕਰਦੀ ਹੈਗੀ ਬੋਲਣ ਦੀ, ਔਰ ਮੈਂ ਆਪਦੇ ਆਪ ਨੂੰ ਬੜਾ ਸੋਚ ਸਮਝ ਕੇ ਬੋਲਦੀ ਹੁੰਦੀ ਆ, ਕਿਉਂਕਿ YouTube ਹੈ ਇਹ, ਕੋਈ ਐਵੇਂ ਨਹੀਂ ਹੈਗਾ ਕਿ ਅਸੀਂ ਘਰ 'ਚ ਬੋਲ ਰਹੇ ਹਾਂ, ਕੋਈ ਦੋ ਬੰਦੇ ਬੈਠੇ ਉਹਨਾਂ ਨਾਲ ਗੱਲ ਕਰ ਰਹੇ ਹਾਂ। ਇਹ ਦੂਰ ਦੂਰ ਤੱਕ ਜਾਣ ਵਾਲਾ ਇੱਕ ਸੋਸ਼ਲ ਮੀਡੀਆ ਹੈ। ਇਸ ਕਰਕੇ ਮੈਂ ਕਦੇ ਵੀ ਬਿਨਾਂ ਸੋਚੇ ਸਮਝੇ ਮੈਨੂੰ ਲੱਗਦਾ ਨਹੀਂ ਬੋਲਦੀ ਹੈਗੀ। ਜਿਹੜਾ ਇਹਨਾਂ ਨੇ ਲਿਖਿਆ ਸੀਗਾ ਕਿ ਤੁਸੀਂ ਤਾਂ ਐਵੇਂ ਹੀ ਬੋਲੀ ਜਾਂਦੇ ਹੋ, ਕੋਈ ਚੱਜ ਦੀ ਪਤਾ ਨਹੀਂ ਕੋਈ ਕੰਮ ਦੀ ਗੱਲ ਨਹੀਂ ਕਰਦੇ। ਜੇ ਮੈਂ ਕੰਮ ਦੀ ਗੱਲ ਨਹੀਂ ਕਰਦੀ ਤਾਂ ਫਿਰ ਤੁਹਾਨੂੰ ਕੰਮ ਦੀਆਂ ਗੱਲਾਂ ਹੋਰ ਕਿਤੋਂ ਲੱਭਣੀਆਂ ਵੀ ਨਹੀਂ ਹੈਗੀਆਂ। ਪਤਾ ਨਹੀਂ ਤੁਹਾਡੀਆਂ ਹੋਰ ਫਿਰ ਕਿਹੜੀਆਂ ਕੰਮ ਦੀਆਂ ਗੱਲਾਂ ਨੇ। ਜੇ ਇੱਧਰ ਉੱਧਰ ਹੱਥ ਮਾਰਦੀ ਫਿਰਾਂ ਫਿਰ ਸ਼ਾਇਦ ਤੁਹਾਨੂੰ ਜ਼ਿਆਦਾ ਅੱਛਾ ਲੱਗੇ, ਹਨਾ। ਸੋ ਇਸ ਤਰ੍ਹਾਂ ਦੇ ਕਮੈਂਟ ਆ ਜਿਹੜੇ ਉਹ ਜਾਂ ਜਾਂ ਤਾਂ ਤੁਸੀਂ ਆਪਣਾ ਮੇਰੀਆਂ ਵੀਡੀਓ ਨਾ ਦੇਖਿਆ ਕਰੋ, ਜਿਹਨੇ ਨਹੀਂ ਦੇਖਣੀਆਂ ਹੁੰਦੀਆਂ, ਜਿਹਨੂੰ ਐਂ ਲੱਗਦਾ ਕਿ ਮੈਂ ਕੋਈ ਕੰਮ ਦੀ ਗੱਲ ਨਹੀਂ ਦੱਸਦੀ, ਨਾਲੇ ਕਮੈਂਟ ਕਰਦੇ ਨੇ।
ਨਾਲੇ ਦੇਖਣੀਆਂ ਜ਼ਰੂਰ ਨੇ, ਕਮੈਂਟ ਕਰਦੇ ਨੇ ਤੇ ਨਾਲੇ ਨਾਲੇ ਵੀ ਮੈਂ ਕੰਮ ਦੀ ਗੱਲ ਨਹੀਂ ਕਰਦੀ। ਜੇ ਮੈਂ ਕੰਮ ਦੀ ਗੱਲ ਨਹੀਂ ਕਰਦੀ ਫਿਰ ਤੁਸੀਂ ਦੇਖਦੇ ਕਾਹਤੋਂ, ਨਾ ਦੇਖੋ, ਠੀਕ ਹੈ ਜੀ। ਜੇ ਕਿਸੇ ਨੂੰ ਮੇਰੀਆਂ ਗੱਲਾਂ ਨਹੀਂ ਚੰਗੀਆਂ ਲੱਗਦੀਆਂ ਤਾਂ ਨਾ ਦੇਖੋ, ਪਰ ਮੇਰੀਆਂ ਬਹੁਤ ਸਾਰੀਆਂ ਭੈਣਾਂ ਹੈਗੀਆਂ ਨੇ ਜਿਨ੍ਹਾਂ ਨੂੰ ਮੇਰੀਆਂ ਗੱਲਾਂ ਬਹੁਤ ਚੰਗੀਆਂ ਲੱਗਦੀਆਂ ਨੇ, ਬਹੁਤ ਪਿਆਰ ਕਰਦੀਆਂ ਨੇ, ਔਰ ਮੈਂ ਆਪਣੇ ਆਪਣੀਆਂ ਭੈਣਾਂ ਦੇ ਹਮੇਸ਼ਾ ਨਾਲ ਹੈ। ਤੇ ਮੈਂ ਬਸ ਇਹੀ ਕਹਿਣਾ ਚਾਹੂੰਗੀ ਸਾਰੀਆਂ ਨੂੰ ਕਿ ਹਿੰਮਤ ਰੱਖੋ, ਹੌਸਲਾ ਰੱਖੋ ਤੇ ਬੁਲੰਦ ਹੋ ਕੇ, ਹੌਸਲੇ ਬੁਲੰਦ ਰੱਖ ਕੇ ਜ਼ਿੰਦਗੀ ਹੈ ਜਿਹੜੀ ਉਹ ਸ਼ੇਰਾਂ ਵਾਂਗੂ ਜੀਓ, ਪਰਵਾਹ ਨਾ ਕਰੋ ਕਿਸੇ ਦੀ ਵੀ, ਐਨ ਬੇਫਿਕਰ ਹੋ ਕੇ। ਹਾਂ, ਕੁੱਤੇ ਭੌਂਕਦੇ ਰਹਿੰਦੇ ਨੇ, ਹਾਥੀ ਤੁਰਿਆ ਜਾਂਦਾ ਰਹਿੰਦਾ, ਉਹ ਵਾਲੀ ਮਸਤ ਜ਼ਿੰਦਗੀ ਜੀਓ, ਠੀਕ ਹੈ ਜੀ। ਚਲੋ ਕਾਫੀ ਹੋ ਗਿਆ ਵਲੌਗ ਮੈਨੂੰ ਲੱਗਦਾ, ਹੁਣ ਆਪਾਂ ਫਿਰ ਮਿਲਾਂਗੇ ਕੋਈ ਹੋਰ ਵਧੀਆ ਜਿਹਾ ਵਲੌਗ ਲੈ ਕੇ। ਤੇ ਅੱਜ ਆਪਾਂ ਵਲੌਗ ਦਾ ਇੱਥੇ ਐਂਡ ਕਰਦੇ ਹਾਂ, ਤੇ ਫਿਰ ਦੁਬਾਰਾ ਤੋਂ ਤੁਹਾਨੂੰ ਐਂਡ ਕਰਨ ਤੋਂ ਪਹਿਲਾਂ ਫਿਰ ਤੁਹਾਨੂੰ ਸਾਰਿਆਂ ਨੂੰ ਢੇਰ ਸਾਰੀਆਂ ਮੁਬਾਰਕਾਂ ਕਿ ਤੁਹਾਡੀ ਭੈਣ ਦੇ ਜਿਹੜੇ ਸਬਸਕ੍ਰਾਈਬਰ ਨੇ ਉਹ ਦੋਨਾਂ ਚੈਨਲਾਂ ਤੇ ਦਸ ਦਸ ਹਜ਼ਾਰ ਹੋ ਗਏ ਨੇ, ਤੇ ਇਹ ਹੋਇਆ ਸਾਰਾ ਕੁਝ ਤੁਹਾਡੀ ਬਦੌਲਤ ਹੈ। ਤੇ ਤੁਸੀਂ ਆਪਣਾ ਪਿਆਰ ਤੇ ਸਪੋਰਟ ਤੇ ਮੇਰੀ ਹਿੰਮਤ ਇਸ ਤਰ੍ਹਾਂ ਹੀ ਵਧਾਉਂਦੇ ਰਹੋ। Thank you so much.